ਹੁਣ ਅਸੀਂ ਓਪਨ ਕਰਾਂਗੇ ਸਾਡਾ ਪਾਰਸਲ
ਨਹੀਂ ਨਹੀਂ ਨਹੀਂ, ਭੁਲੇਖਾ।
ਸਤਿ ਸ਼੍ਰੀ ਅਕਾਲ ਜੀ, I hope ਸਾਰੇ ਜਣੇ ਠੀਕ ਠਾਕ ਹੋਵੋਗੇ।
ਜੀ। ਅੱਜ ਅਸੀਂ ਕਰਾਂਗੇ ਜਿਹੜਾ ਸਾਡੇ ਬਾਪੂ ਨੇ ਸਾਨੂੰ ਪਾਰਸਲ ਭੇਜਿਆ ਸੀ, ਉਹਨੂੰ ਓਪਨ ਕਰਾਂਗੇ ਹੁਣ ਅਸੀਂ ਜੀ।
ਹਾਂਜੀ, ਤੇ ਹੁਣ ਆਪਾਂ ਪਾਰਸਲ ਦੀ ਓਪਨਿੰਗ ਕਰਾਂਗੇ ਜਿਹੜਾ ਆਪਾਂ ਨੂੰ ਕਨੇਡਾ ਤੋਂ ਆਇਆ। ਹੁਣ ਸਾਰੇ ਬਾਹਰ ਭੱਜ ਗਏ, ਉਦੋਂ ਸਾਰਿਆਂ ਨੇ ਰੌਲਾ ਪਾ ਰੱਖਿਆ ਸੀ। ਕੈਂਚੀ ਕਿੱਥੇ ਆ?
ਕੈਂਚੀ ਇਹਦੇ ਵਿੱਚ ਆ ਡਰਾਅ ਚ। ਹੁਣ ਆਪਾਂ ਅਨਬਾਕਸ ਕਰ ਰਹੇ ਹਾਂ, ਅਨਬਾਕਸ ਵੀ ਅਨਬਾਕਸ।
ਹੂੰ, ਉਹਨੂੰ ਤਾਂ ਪਤਾ ਨੀ ਲਿਫਾਫੇ ਚ ਪਾ ਕੇ ਕਿੱਥੇ ਧਰਤੀਆਂ।
ਚੌੜਾ ਨਹੀਂ, ਚੌੜਾ ਨਹੀਂ, ਚੌੜਾ ਨਹੀਂ।
ਜਸਨੀਜ ਆ ਮਿਲ ਗਈ, ਮਿਲ ਗਈ, ਮਿਲ ਗਈ, ਬਸ ਪਰਾਂ ਹੋ ਜਾ।
ਮੈਂ ਯਾ ਹਾਂ ਕੋਲ
ਜਾ ਮੰਮਾ ਨੂੰ ਬੁਲਾ ਲੈਂਦਾ, ਰੌਲਾ ਨਾ ਪਾ।
ਤਾਂ ਬਾਬੂ ਨੂੰ ਕਰ ਰੌਲਾ ਨਾ ਪਾਈ।
ਓਹੋ, ਇਹ ਤਾਂ ਪਹਿਲਾਂ ਪਾਊਗਾ।
ਮੈਂ ਮੈਂ ਖੋਲਾਂ।
ਕਿੰਨੀਆਂ ਚੇਪੀਆਂ ਚੂਪੀਆਂ ਲਾਈਆਂ ਹੋਈਆਂ ਨੇ। ਲੈ ਬੜੀ ਇਸਨੀ
ਆ
ਕਟਰ ਨਾਲ ਖੋਲਣ, ਕਟਰ ਨਾਲ।
ਬੋਲ ਕੇ ਆ ਗਿਆ। ਵਨ।
ਆਲੇ ਵੜਤਾ ਪੱਕੀ ਆਇਆ ਦਾ ਫੋਟੋ ਸਾਡੀ।
ਨਾ ਨਾ ਨਾ, ਮੋਟੋ ਗੱਲ ਨਹੀਂ ਬਣੀ ਭਰਾਵਾ, ਮੈਂ ਖੋਲਦਾ, ਲੈ ਛੱਡ ਦੇ।
ਐਂ ਝੜਕਦੇ ਨਹੀਂ ਪਾ ਕੇ।
ਇਹਨਾਂ ਦਾ ਪਾਪਾ ਮੈਨੂੰ ਖੋਲਣਾ ਵੀ ਬੱਚਾ
ਜੇ ਤੁਹਾਡੀ ਉਂਗਲੀ ਪਾਪਾ
ਟੋਏ ਟੂਈ ਭੇਜਣੇ ਇਹਨਾਂ ਵਾਸਤੇ।
ਤੁਹਾਡੇ ਵਾਸਤੇ ਵੀ ਆ, ਸਾਰਿਆਂ ਵਾਸਤੇ ਸਮਾਨ ਆਇਆ।
ਵੀ ਹੋਰ
ਇਹ ਕਿਹਦੇ ਵਾਸਤੇ ਆ ਇਹ?
ਸਾਰਿਆਂ ਵਾਸਤੇ ਆ, ਆਲ ਟੀਮ।
ਨਾ।
ਹੱਥ ਭਰਾ ਉਹਦਾ, ਹੱਥ ਦੇਖੀ, ਉਂਗਲ ਵੱਢ
ਚੱਪਲਾਂ ਕੈਨੇਡਾ ਦੀਆਂ।
ਇਹ ਕੈਨੇਡਾ, ਇਹ ਕੈਨੇਡਾ ਵਾਲੀਆਂ ਚੱਪਲਾਂ ਮੇਰੇ ਵਾਸਤੇ ਨੇ।
ਦਿੰਦਾ ਉਹਦਾ ਉਂਗਲ।
ਹੂੰ।
ਕੋਲੀ ਵੀ ਮੇਰੇ ਵਾਸਤੇ, ਉਹ ਚਮਚੇ। ਉਹ ਤੈਨੂੰ ਇਹਨੂੰ ਫੋਟੋਜ਼ ਭੇਜੀਆਂ ਸੀ। ਹੈ
ਇਹ ਲਓ ਜੀ, ਸਭ ਤੋਂ ਪਹਿਲਾਂ ਤਾਂ ਜਸਨੀਤ ਦਾ ਗਿਫਟ ਉੱਪਰ ਆ। ਲਓ ਜੀ,
ਮੇਰਾ
ਚੱਪਲਾਂ ਜਸਨੀਤ ਦੀਆਂ
ਚੱਪਲਾਂ
ਨਾਮ ਲਿਖਿਆ ਹੋਇਆ ਉੱਤੇ।
ਹੈਗੀਆਂ।
ਕੈਨੇਡਾ ਵਾਲੀਆਂ,
ਇਹ ਕੀ ਹੈ ਬਾਈ ਇਹ? ਇੱਕ ਮਿੰਟ ਖੜ ਜਾ।
ਇੱਕ ਸਾਹਿਬ ਦੀਆਂ, ਇੱਕ ਤੇਰੀਆਂ। ਇਹ ਤਾਂ ਸਾਡੀਆਂ ਲੱਗਦੀਆਂ ਨੇ।
ਇਹ ਤਾਂ ਤੁਹਾਡੀਆਂ ਲੱਗਦੀਆਂ।
ਚੱਲ ਚਲੋ, ਦੋ ਜੋੜੇ ਚੱਪਲਾਂ ਕਨੇ ਖੜ ਸਾਹਿਬ।
ਨਾ, ਇਹ ਮੇਰੀਆਂ ਹੋਣਗੀਆਂ ਲੱਗਦਾ। ਇਹ ਇਹ ਇਹਨਾਂ ਜਵਾਕਾਂ ਨਹੀਂ ਦੋਨਾਂ ਦੀਆਂ।
ਸਭ ਆ ਪਾ ਕੇ ਦੇਖ ਕੋਈ। ਮੈਂ ਤਾਂ
ਚੱਕ ਸਾਹਿਬ ਤੇਰੇ।
ਸਭ ਤੋਂ ਪਹਿਲਾਂ ਇੱਕ ਗਿਫਟ ਹੈਗਾ,
ਸਭ ਆ ਤੇਰੀਆਂ ਨੇ,
ਇਹ ਵਿਚਾਰਾ ਇਹ ਟੁੱਟ
ਇਹਦੇ ਉੱਤੇ ਨਾਮ ਲਿਖੇ ਹੋਏ ਨੇ।
ਆ ਤੇਰੀਆਂ ਨੇ।
ਖੜ ਜਾ, ਇਹ
ਇਹ ਟੁੱਟ ਗਿਆ।
ਨਹੀਂ, ਆ ਮੇਰੀਆਂ ਨੇ।
ਹੈ ਟੁੱਟ ਗਿਆ ਕੁੰਡਾ।
Because ਮੇਰੀਆਂ ਵੱਡੀਆਂ ਨੇ।
ਹੂੰ
ਨਾਮ ਲਿਖੇ ਹੋਏ ਕਹਿ ਰਹੇ ਤੇ ਉਹ ਪਾਲ।
ਆ ਕੀ ਆ?
ਆ ਕੁੰਡਾ ਟੁੱਟ ਗਿਆ ਤਾਂ।
ਹਾਂ ਪਾਪਾ
ਆਏ ਹਾਏ, ਕੱਪ ਵੀ ਫੁੱਟ
ਹਾਂਜੀ
ਬੋਲ।
ਗਿਆ।
ਹੈ ਜੀ।
ਅਬ
ਕੱਪ ਫੁੱਟ ਗਿਆ।
ਚੱਪਲਾਂ ਦੇਖੋ ਇਹਨਾਂ ਨੂੰ
ਕੀ ਗੱਲ ਆ? ਆ ਦੇਖੋ,
ਅੱਛਾ ਜੀ।
ਕੈਨੇਡਾ ਦੀਆਂ।
ਅ
ਚੱਲ ਕੋਈ ਨਾ, ਇਹ ਕਿਵੇਂ ਫੁੱਟ ਗਿਆ ਇਹ?
ਲੈ
ਇਹ ਬਸ ਐਂ ਹੁੰਦਾ ਡੈਡੀ, ਭਗਾ ਭਗਾ ਮਾਰਦੇ ਨੇ ਜਦੋਂ ਸਮਾਨ ਕੱਢਦੇ ਨੇ।
ਹਾਂ ਹਾਂ।
ਦੇਖੋ, ਚਿੱਕ ਚਿੱਕ।
ਪੈਨ।
ਪੈਨ
ਪੈਨ ਆ ਗਏ ਜੀ ਇਹ।
ਉਹ ਕਿੱਥੇ ਟੈਟੂ ਮਸ਼ੀਨ
ਯਾ।
ਕੈਨੇਡਾ ਦੀਆਂ ਪੈਨਸਲਾਂ ਬਹੁਤ
ਨੀਚੇ ਹੋਏ।
ਪੈਨ ਆ ਗਏ।
ਭੇਜੀਆਂ ਨੇ। ਇਹਦੇ ਚੱਪਲਾਂ ਦੇਖੋ
ਅੱਛਾ ਜੀ। ਆਹ ਉਹ ਹੈ ਚੱਪਲਾਂ ਦੇਖਾਂ।
ਇਹ ਨੇ। ਅੱਛਾ, ਉਹ ਪਟੇ ਜਿਹੇ ਜਿਹੜੇ ਸਾਰਿਆਂ ਨੂੰ ਦਿੱਤੇ ਨੇ।
ਕੈਨੇਡਾ ਦੀਆਂ।
ਅੱਛਾ, ਇਹ ਕਾਹਦੇ ਵਾਸਤੇ ਹੁੰਦੇ ਨੇ?
ਹੂੰ,
ਜਸਨੀ ਜੇ ਖੜ ਜਾ ਪੁੱਤਰੀ।
ਸੌਰੀ ਪਾਪਾ, ਸੌਰੀ।
ਦੇਖ ਦੇਖਾ, ਇੱਕ ਮਿੰਟ ਪੁੱਤ, ਪਾਪਾ ਕੱਢ ਰਹੇ ਨੇ ਸਾਰਾ
ਦੀਦੀ, ਇੱਕ ਜਣੇ ਨੂੰ ਕਰ ਲੈਣਾ,
ਹੌਲੀ
ਸਮਾਨ।
ਇੱਕ ਜਣੇ ਨੂੰ ਕਰ ਲੈ ਪੁੱਤ।
ਹੌਲੀ।
ਹੌਲੀ ਹੌਲੀ।
ਆ ਦੇਖ, ਆ ਵੀ ਆ ਵੀ ਫੁੱਟ ਗਿਆ ਕੱਪ।
ਇੱਕ ਕੱਪ ਆ ਆਇਆ। ਇਹ
ਇਹ ਤਾਂ ਬਿਨਾਂ ਇਹ ਤਾਂ ਆ ਵੀ ਫੁੱਟ ਗਿਆ।
ਨਾ ਆ ਦੇਖ
ਕੁੰਡੀ ਸਾਰਿਆਂ ਦੇ ਨਿਕਲ ਗਏ।
ਹੋਰ ਅਗਰ ਦੇਖਾਂ।
ਆ ਨੇਲ ਕਟਰ ਕੈਨੇਡਾ ਦਾ।
ਇਹ ਇੱਕ ਛੋਟਾ ਜਿਹਾ ਟੈਡੀ ਆ ਆ
ਓਏ,
ਆ ਵੀ ਆ ਆ ਫਸ ਗਿਆ ਨਾ।
ਗਿਆ।
ਇੱਕ ਮੰਮਾ, ਇਹਦੇ ਕੋਲ ਐਵੇਂ
ਹੂੰ।
ਆਹ ਨੇਲ ਕਟਰਾਂ ਨੇ ਇੱਕ ਜਸਨੀਜ ਦੀ ਆ, ਬੱਚਿਆਂ ਵਾਸਤੇ ਉਹਨਾਂ ਨੇ ਕਿਹਾ,
ਇੱਕ ਲੈਣਾ ਸੀ। ਮੰਮਾ ਜੀ ਆ
ਆ ਮਾਸਕ
ਇੱਕ ਸੈਬ ਦੀ ਆ।
ਲੈ ਆ ਲੈ।
ਆ ਬਟੂਆ ਵੀ ਕੈਨੇਡਾ ਦਾ।
ਆ ਵੀ ਫੁੱਟ ਗਿਆ ਕੱਪ
ਆਏ ਹਾਏ, ਕੱਪ ਤਾਂ ਬਾਪੂ ਜੀ ਤੁਹਾਡੇ ਸਾਰੇ ਫੁੱਟ ਗਏ।
ਹੂੰ
ਹੂੰ।
ਸੌਰੀ, ਪਰ ਕੋਈ ਨਾ ਬਾਪੂ
ਦੋ ਕੱਪੇ ਆਏ ਨੇ।
ਹਾਂ,
ਜੀ।
ਆ ਪੈਨਸਲਾਂ
ਉਹ ਕਹਿੰਦੇ ਕਹਿੰਦਾ ਚੂੜੀਆਂ ਦਾ ਸਮਾਨ ਕਰਤਾ
ਪੈਨਸਲਾਂ
ਆਹ ਹੋਰ ਕੀ
ਕਹਿੰਦੇ।
ਹੈ।
ਰਿਹਾ ਤੇ ਉਹਨਾਂ ਨੇ।
ਚੂੜੀ ਪਤਾ ਦੀ ਵੀ ਮੈਂ ਕੱਪਾਂ ਦਾ ਚੂੜੀਆਂ ਦਾ ਸਮਾਨ ਆ ਨਾ।
ਇੱਕ ਹੋਰ ਪੈਨਸਲਾਂ ਦਾ ਡੱਬਾ ਜੱਸੂ, ਆ ਦੇਖ,
ਹਾਂ,
ਚਲੋ ਧੰਨਵਾਦ ਕਰਦੇ ਹਾਂ। ਹਲੋ, ਚਾਹੇ ਫੁੱਟੇ ਹੋਏ ਆ ਗਏ, ਆ ਗਏ।
ਇੱਕ ਆ ਰਿਹਾ।
ਹਲੋ ਸਮਾਨ ਸਾਰਾ ਤੇਰਾ ਹਨਾ,
ਸਮਾਨ ਪਹੁੰਚ ਗਿਆ। ਹਾਂ,
ਚੱਲ ਵੀ ਇੱਕ ਤੂੰ ਲੈ।
ਸਮਾਨ ਪਹੁੰਚ ਗਿਆ ਤੇਰਾ ਬਸ।
ਇਹ ਪੈਨਸਲਾਂ ਆ ਗਈਆਂ।
ਹਾਂ ਜੀ, ਹਾਂ, ਧੰਨਵਾਦ ਕਰਦੇ ਹਾਂ ਵੱਡੇ ਭਾਈ ਮਾਨ ਸਿੰਘ ਕੈਨੇਡਾ ਦਾ ਸੀ,
ਦੇਖਿਓ ਕਿ ਇਹਦੇ ਨੇ ਸ਼ਾਰਪਨਰ ਤਾਂ ਦਿਖਾਈ ਦਿਖਾਈ ਸ਼ਾਰਪਨਰ ਦਿਖਾਈ।
ਆ ਦੇਖ,
ਹਾਂਜੀ,
ਸਾਨੂੰ ਇੰਨਾ ਮਾਨ ਸਤਿਕਾਰ ਦਿੱਤਾ ਤੁਸੀਂ ਨੇ ਹਨਾ। ਉਰੇ ਇੰਡੀਆ 'ਚ ਬੈਠੇ ਨੂੰ ਦੇਖੋ, ਸਾਡੀ ਵੀਡੀਓ ਨੂੰ ਪਿਆਰ ਕਰਦੇ ਹੋ ਤੁਸੀਂ, ਧੰਨਵਾਦ ਤੁਹਾਡਾ।
ਹੋਰ ਹੋਰ।
ਚਾਹੇ ਕੁਝ ਵੀ ਭੇਜਿਆ, ਬੜਾ ਸਮਾਨ ਭੇਜਿਆ ਸਾਡੇ ਵਾਸਤੇ ਤੁਸੀਂ ਨੇ, ਬਹੁਤ ਲੱਖਾਂ ਕਰੋੜਾਂ ਦਾ ਸਮਾਨ ਆ
ਹਾਂਜੀ ਹਾਂ।
ਆ ਕੀ ਨੇ?
ਇਹ ਜਿਹੜਾ ਤੁਸੀਂ ਨੇ ਖੇਚਲਾ
ਹੂੰ ਹੂੰ।
ਮਿਲ ਗਈ।
ਕਰੀ ਆ।
ਹੈ
ਸੌਰੀ ਸੌਰੀ
ਹੂੰ
ਇਹ ਪਟੇ ਜੇ ਨੇ, ਇਹ ਦੱਸਦੇ ਤੇ ਉਹ
ਇਹ ਗਲਤ ਪਾਉਂਦੇ ਹੋ ਹੈ
ਪਾਪਾ ਜੀ, ਮੇਰੇ ਟੈਟੂ ਮਸ਼ੀਨ
ਬੈਲਟਾਂ ਨੇ ਇਹ।
ਇਹ ਬੈਲਟਾਂ ਦੇ ਗਲ
ਆ।
ਸਾਡੀ ਨੂੰ ਸਾਰਿਆਂ ਨੂੰ
'ਚ ਪਾ ਕੇ ਸਾਰੀ ਟੀਮ
ਇਹ ਸਾਰਿਆਂ ਵਾਸਤੇ ਨੇ, ਸਾਰੀ ਟੀਮ ਦਾ ਸਮਾਨ ਆਇਆ।
ਸੱਤ ਨੇ ਆਣਾ, ਇੱਕ ਗੱਲ ਚ ਪਾ ਦਾਂਗੇ
ਹੱਥ ਨੇ ਸਾਰਿਆਂ ਦੇ ਗਲ 'ਚ ਪਾ ਦੇ। ਹਾਂ
ਸਾਡੇ।
ਹਾਂ ਹਾਂ,
ਟੈਟੂ ਮਸ਼ੀਨ ਪਾਪਾ ਜੀ ਮੇਰੇ ਵਾਸਤੇ ਮਿਲ ਗਈ। Thank you.
ਇਹ ਪਰਸ ਨੇ।
ਆ ਕੁੜੀ, thank you.
ਪਰਸ ਨੇ। ਹੂੰ
ਆ ਜਸਨੀ ਦੇ ਆ ਗਏ
ਮਗਰ ਆਪਾਂ ਕੱਪੜੇ ਨੂੰ
ਇਹ ਤੇ ਕੁੜੀ ਬਣੀ ਹੋਈ ਹੈ, ਸੌਰੀ, ਬਟ ਇਹ ਮੇਰੀ
ਨੇਲ ਆਰਟਸ ਦੇ। ਲੈ ਸਾਹਿਬ ਬਾਲ,
ਆਈ ਮੀਨਸ ਦੋ ਨੇ ਸਾਹਿਬ,
ਇਹ ਕੀ ਹੈ?
ਨਿੱਕੂ ਆ ਦੀ, ਨਿੱਕੂ ਦਾ ਤਾਂ
ਦੋ ਨੇ। ਹਾਂਜੀ।
ਕੇਵਲ ਜਸ ਅਤੇ
ਹਾਂ, ਟੈਟੂ ਮਸ਼ੀਨ।
ਆ ਦੇਖ,
ਜੋਤੀ ਮਲੇਰਕੋਟਲਾ।
ਹਾਂ, ਟੈਟੂ ਮਸ਼ੀਨ ਹੈ।
ਆ ਸਾਹਿਬ ਦਾ
ਆ ਦੇਖ ਹੋਰ।
What is this?
ਨਿੱਕੂ ਦਾ ਲਿਖਿਆ ਸਾਰਾ ਆਪਣਾ।
ਨਿੱਕੂ ਜੈਲਦਾਰ ਸਾਹਿਬ ਸਿੰਘ ਦਾ ਇਹ।
ਨਿੱਕੂ ਨਿੱਕਾ ਜਲਦਾ ਇਹ ਕੀ ਨਿੱਕਾ ਜਲਦਾ ਦੇਖਾਂ।
ਪੈਨ
ਇੰਨੇ ਕੁ ਨਹੀਂ ਹੋਣਗੇ ਜਿਹੜਾ ਫੜ ਮਾਰਦਾ ਹੋਊਗਾ।
ਆ ਉਹਦੇ ਵਾਸਤੇ, ਮਲੇਰਕੋਟਲਾ ਵਾਸਤੇ
ਦੇਖਦਾ ਕਰ ਰੱਖੇ ਦੇ ਪਾਪਾ।
ਉਹ ਬਹੁਤ ਸੋਹਣੀ
ਆ ਸਟਿੱਕਰ ਜੇ ਨੇ,
ਦਿਖਾਈ ਕੀ ਆ
ਕੀ ਹੈ?
ਸਟਿੱਕਰ ਛੱਲੇ।
ਹੂੰ
ਇਹਦਾ? ਉਹ ਨੇ ਕਲਰ ਕਲਰ
ਕਿਤੇ ਆ ਮੇਰਾ ਤਾਂ
ਬਸ ਆਵੋ ਦੇਖ।
ਖੜ ਜਾ ਪੁੱਤਰੀ।
ਓ ਮਾਈ ਗॉड।
ਪੈਨਸਲਾਂ ਹੀ ਬਹੁਤ ਭੇਜੇ ਨੇ।
ਆ ਕਿਟ ਆ,
ਕਿ
ਲਿਖਿਆ ਉੱਪਰ ਆ
ਹੂੰ
ਇਹ ਕੁੜੀਆਂ ਦੇ ਸਮਾਨ ਪਾਉਣ ਵਾਲੀ ਕਿਟ ਆ।
ਇਹ ਜਸਮੀਤ ਬਰਤ।
ਹੁਣ ਆ
ਟੈਂਪਰੇਚਰ, ਟੈਂਪਰੇਚਰ ਦੱਸਦਾ।
ਹਾਂ ਜੀ ਹਾਂ, ਬਾ ਹਾਂ, ਜਿਹੜਾ ਭੇਜਤਾ
ਤੈਨੂੰ
ਆ ਤੈਨੇ ਵਿੱਚ ਧਰਿਆ
ਹਨਾ,
ਕਿੰਨੇ ਭੇਜੇ ਨੇ?
ਇਹ ਕਹਿੰਦਾ ਫਰਿੱਜ ਪਰ ਲਾ ਦੇਣਾ,
ਧੰਨਵਾਦ ਕਰਦੇ ਹੈ।
ਆ ਦੇਖ, ਤੈਨੂੰ ਇੱਕ
ਹੈ।
ਇਹ ਫਰਿੱਜ ਪਰ ਲਾ ਦੇਣਾ।
ਹੋਰ ਭੇਜਿਆ। ਆ ਦੇਖ,
ਅੱਛਾ,
ਯਾਦ ਕਰਨਾ ਆਪਣੇ
ਆ ਦੇਖ ਕਿੰਨੇ ਭੇਜੇ ਨੇ।
ਇਹ ਕਾਹਦੇ ਬਾਰੇ
ਹੈ?
ਇੱਕ ਹੋਰ ਪਿਆ।
ਕੈਨੇਡਾ
ਇੱਕ ਆ ਮੇਰਾ, ਇੱਕ ਆ ਮੇਰਾ ਹੋ ਗਿਆ।
ਝੰਡੇ ਨੇ ਹੈ।
ਮਿਲਦਾ ਗਿਆ ਆ।
ਇਹ ਤਾਂ ਕੁੜੀਆਂ ਦਾ।
ਇੱਕ ਗੁਰਮਨ ਨੂੰ ਦੇਵਾਂਗੇ ਵੀਰਾ, ਤੁਸੀਂ ਲੈ ਲਓ।
ਆ ਇੱਕ ਇੱਕ ਨੇਲ ਕਟਰ ਲੈ ਲਿਓ।
ਲੈ
ਆਪ ਉਹਨਾਂ ਨੇ ਹਾਂ ਚਾਰ ਭੇਜੇ ਨੇ, ਇੱਕ ਗੁਰਮਨ ਵੀਰਾ।
ਹੂੰ
ਮੈਂ ਕੀ ਕਰੂੰਗਾ ਇਹਦਾ?
ਇਹ ਕੁੜੀਆਂ ਦੇ ਲਾਉਣ ਵਾਲੇ ਨੇ ਪੁੱਤ।
ਓਏ, ਮੈਂ ਕੀ ਕਰੂੰਗਾ?
ਆਂਦੀ ਵਿੱਕੀ, ਮੰਗਾ, ਮੱਗਰ, ਰੂਪਾ, ਚਾਰ ਬੀਬੀਆਂ ਦਾ।
ਹਾਂ,
ਆ ਰੂਪਾ ਹੈਗਾ ਨਿਲਨੇ ਘਟ ਨੇ ਵਿੱਕੀ ਦਾ ਇੱਕ, ਇੱਕ ਮੱਗਰ ਦਾ, ਇੱਕ ਮੰਗੇ ਦਾ, ਇੱਕ ਰੂਪੇ ਦਾ।
ਨੇ ਉਹ ਨੌ ਕੱਟਣਾ ਨੇ।
ਇਹ ਤਾਂ ਲਿਖਿਆ ਹੋਇਆ ਤੇ ਸੰਗਰੂਰ ਵਾਲੀ ਕੁੜੀ।
ਚਾਰ ਕੁੜੀਆਂ ਦੇ ਨੇ।
ਹੂੰ
ਫੜਾਈ ਹੋਈ
ਇਹ ਤੇਰੇ ਨਹੀਂ ਹੈਗੇ।
ਵਿੱਕੀ, ਚਲੋ ਲੈ, ਚਲੋ ਬਾਈ,
ਚੱਲ ਲਿਆ ਇੱਕ ਮਿੰਟ ਖੜ ਜੂ।
ਜੋ
ਇਹ
ਇਹ ਤਾਂ ਕਿਸ ਇਹ ਤਾਂ
ਇਹ
ਤਾਂ ਖੋਲਣਾ
ਕਿਸ ਕਿਸੇ
ਪੁੱਤ ਸਾਰਿਆਂ ਨੂੰ ਵੰਡਣੇ ਨੇ।
ਹੋਰ ਫੇਰ ਬਣ ਜੋੜੀ ਪਿਆ
ਕੁੜੀਆਂ ਦੇ ਨਾਮ ਲਿਖੇ ਹੋਏ ਨੇ।
ਇਹ ਮਲੇਰ, ਇਹ ਮੈਂ ਬਾਅਦ ਚ ਵੰਡੂੰਗੀ।
ਖੜਿਆ ਰੰਗ ਮੈਂ ਵੀ ਗਿਆ
ਮੇਰੇ ਕਿੱਥੇ ਨੇ?
ਜੋਤੀ ਹੈ ਨਾ, ਦੇ ਦਾਂਗੇ ਤੇਰੇ ਪੁੱਤ ਪਿੱਛੇ ਮੈਂ ਤੇਰੇ ਤੂੰ
ਖੜ ਜਾ, ਇੱਕ ਮਲੇਰਕੋਟ ਆ ਤੇਰਾ ਹੋਣਾ ਪੁੱਤ, ਇਹਦੇ ਤੇ ਨਾਂ ਨਹੀਂ ਹੈਗਾ। ਇਹ ਤੇਰਾ ਇੱਕ ਉਹ ਇੱਕ ਸ਼ੈਲਜਾ ਨੂੰ ਦੇਣ
ਆ ਤੇਰਾ, ਹਾਂ ਤੇਰਾ। ਇੱਕ ਆ ਤੇਰਾ ਦੀ ਤੂੰ
ਹਾਂ।
ਆ ਗਈ। ਇੱਕ ਮਿੰਟ ਅੜੀ
ਪੈਨਸਲਾਂ ਨੇ ਤਾਂ।
ਹੈ।
ਇਹਦਾ ਗੱਡੀ ਦੇ ਛੱਲਿਆਂ ਵਰਗੇ ਨੇ।
ਆ ਤੇਰੀ ਤੂੰ
ਛੱਲੇ ਹੀ ਨੇ ਇਹ ਛੱਲੇ ਆ, ਵਿੱਚ ਨੇਲ ਕਟਰ ਵੀ ਆ,
ਕਰ ਲਓ ਬਾਤ।
ਵਿੱਚ ਤਾਂ ਦੋ ਸਾਰੇ ਇਹਦੇ ਹਜੇ ਇਹਨੂੰ ਕੱਟ
ਵਿੱਚ ਛੱਲੇ ਵੀ ਨੇ। ਨਾ ਨੇਲ ਕਟਰਾਂ ਨੇ ਵੀਰੇ, ਛੱਲਿਆਂ ਦੇ ਹਿਸਾਬ ਦੀਆਂ ਨੇਲ ਕਟਰਾਂ ਨੇ।
ਓਏ ਆਪਾਂ ਦੇਖ ਲਈ, ਆਪਾਂ ਕੀ ਕਰਨਾ ਹੈ।
ਸਾਰਿਆਂ ਦੇ ਨੇ, ਦੇਖੋ ਕਿਵੇਂ। ਚੱਕ ਮਾਤਾ ਕੱਪ।
ਹਾਏ ਹਾਏ, ਮਾਤਾ ਨੂੰ ਕੱਪ ਦਿੱਤਾ ਬਾਬੇ ਨੇ।
ਬਾਰੇ ਨਹੀਂ ਆਰੇ
ਮੇਰੀ ਚਾਹ ਪੀਂਦੀ ਹੈ।
ਦੂਜਾ ਕਰਾ ਦੀ
ਜਿਆਦੀ ਬਿੰਦੀ ਆ ਆ ਬਾਪੂ ਨੂੰ ਦੇਣਾ।
ਆ ਦੇਖੋ, ਜੁਆਇਨ ਕਰਨ ਲਈ।
ਅੱਛਾ, ਇਹ ਫੁੱਟ ਗਏ ਹੈਂ?
ਹੂੰ ਹੂੰ ਕੁੰਡੇ ਟੁੱਟ ਗਏ, ਡੈਡੀ ਵਾਲਾ ਤਾਂ ਟੁੱਟ ਗਿਆ, ਫੁੱਟ ਗਏ।
ਕਈ ਨੇ ਖੁੱਲ ਗਏ। ਹਾਏ ਹਾਏ, ਚੱਲ ਵਿਚਾਰੇ ਦਾ ਧੰਨਵਾਦ ਬਾਈ ਵਿਚਾਰੇ ਦਾ।
ਕੈਨੇਡਾ ਕੈਨੇਡਾ ਦੇ ਸਟicker।
ਬੁੜੀ ਨੂੰ ਸਮਾਨ ਭੇਜਿਆ।
ਜੀ ਆ ਤੇਰਾ ਪਤਾ ਤੇਰਾ ਪਤਾ ਕੱਪਾ।
ਹੋਰ ਭਾਈ, ਭਾਈ ਆ ਭਾਈ ਮੇਰਾ, ਚੱਲ।
ਆ ਕੱਪ ਬਚਤ ਰਹੀ।
ਹੈ।
ਹੈ ਬਸ ਇਹ ਵੀ ਲੈ, ਇਹ ਬਾਪੂ ਦਾ।
Thank you. ਆ ਇਹ ਤਾਂ ਮੇਰਾ,
ਸ਼ੁਕਰ ਹੈ ਇਹਦੇ ਤਾਂ ਕੁੰਡਾ ਲੱਗਿਆ ਹੋਇਆ ਰਹਿ ਗਿਆ ਇੱਕ ਤੇ।
ਇਹ ਮੇਰਾ।
ਤੇਰਾ ਕਿੱਥੋਂ ਆ ਗਿਆ ਇਹ?
ਡੈਡੀ ਨੇ ਕਿਹਾ।
ਆਏ ਆ ਦੇਖੀ, ਆਏ ਡਰ ਲੱਗਦਾ।
ਚੱਲ ਤੂੰ ਲੈ ਲਈ ਉੱਥੋਂ।
ਕਾਟੋ ਜੀ। ਆ ਸਾਡਾ, ਆ ਖੜ ਜਾ, ਆ ਸਾਡਾ।
ਕਾਟੋ ਕਾਟੋ।
ਉਹ ਮੈਨੂੰ ਹੀ ਕਹਿੰਦੇ ਹੁੰਦੇ ਨੇ ਮੰਮੀ, ਇਹ ਮੇਰਾ ਆ ਦੇਖੋ।
ਇੱਕ ਮਿੰਟ।
ਚੱਲ ਤੂੰ ਲੈ ਲਈ ਉੱਥੋਂ ਇਹਨਾਂ ਤੋਂ।
ਹਾਂ,
ਕਾਟੋ ਮੈਨੂੰ ਹੀ ਕਹਿੰਦੇ ਹੁੰਦੇ ਨੇ ਉਹ।
ਅੱਛਾ,
ਕਾਟੋ ਮੈਨੂੰ ਨਹੀਂ ਕਹਿੰਦੇ।
ਦੋ ਆਪਣੀ
ਸਾਰਿਆਂ ਨੂੰ ਆਪਦੇ ਇਹਦੇ ਤੇ ਲਿਸਟ ਹੈ ਇਹ ਸਾਰਾ ਪੜ੍ਹ ਕੇ।
ਚਾਰ ਜੋਤੀ ਬੋਲਾ, ਪੰਜਵਾਂ ਖੁਸ਼ੀ ਦੂਸਰਾ ਚਾਰ ਵਾਲੀ ਸਟਿੱਕਰ ਭੇਜਿਆ ਨਾ ਆਪਣਾ
ਕਿੰਨੀਆਂ ਸੋਹਣੀਆਂ ਚੀਜ਼ਾਂ ਨੇ ਹਨਾ।
ਇੱਕ ਆ ਦੀ ਪੁੱਤ, ਆ ਰਿਹਾ ਕੱਪ ਤੇਰਾ, ਚੱਕ ਉਧਰ।
ਆ ਰੱਖ ਲਓ, ਖੜ ਜਾ।
ਵੀਰੇ।
ਆ ਕੱਪ ਚੱਕ ਲਓ। ਹਾਂ, ਆ ਕੱਢ ਦੋ ਵਿੱਚੋਂ।
ਆ ਸਮਾਨ ਰੱਖ ਦਾ।
ਹਾਂ ਤਾਂ ਬਈ ਬਹੁਤ ਨਿੱਗਰ ਨੇ ਉਹਦਾ।
ਨੇਲ ਕੱਟ ਲਾਣਾ।
ਦੀਦੀ, ਇੱਕ ਮੇਰੀ ਵੀ ਹੈ ਨੇ ਵਿੱਚ ਨੂੰ।
ਹੁਣ ਤਾਂ ਨਹੀਂ ਕਰਨੀ ਯਾਰ ਉਹ
ਆ ਜਸਨੀਤ ਹੈ ਇੱਕ।
ਚਲੋ ਜੀ, ਤੁਸੀਂ ਵੀਡੀਓ
ਨਹੀਂ, ਦੋ ਨੇ,
ਆ ਫੜੇ ਜਸਨੀਤ ਦਾ ਤੈਨੂੰ।
ਕਰ ਲਓ, ਮੈਂ ਸਾਰਾ ਸਮਾਨ ਦੇਖ ਕੇ ਕੱਢ ਕੱਢ
ਦੋਨੇ ਮੇਰੇ।
ਆਪੇ ਕਰ ਲੂਗਾ, ਆਪੇ ਪਾ ਦੂ ਕੜੇ।
ਕੇ ਵੰਡੀਆਂ ਪਾ ਕੇ ਸਾਰਿਆਂ ਨੂੰ ਦੇ ਦਾਂਗੇ ਆਪਾਂ।
ਨਹੀਂ ਜਿਹੜਾ ਲਿਖਿਆ ਹੋਇਆ ਨਾ।
ਹੂੰ ਕੱਪ ਤਾਂ ਕਹਦੇ ਮੋਸਟਲੀ ਫੁੱਟੇ ਗਏ ਕਹਦੇ।
ਆ ਪਰਸ ਲੈ ਲਈ ਕੈਨੇਡਾ ਦਾ, ਕੈਨੇਡਾ ਦਾ ਪਰਸ।
ਚੱਲ ਕੋਈ ਨੀ, ਉਹਦੇ ਸਾਰੇ ਹੈਗਾ ਫੁੱਟੇ ਹੋਏ।
ਹੂੰ।
ਉਹ ਬਈ ਸਮਾਨ ਨਾ ਤਾਂ ਹੀ ਕਹਿੰਦੇ ਨੇ ਪਾਰਸ।
ਆ ਇੱਕ ਤਾਂ ਇੱਕ ਤਾਂ ਵਧੀਆ ਰਹੇਗਾ। ਚੱਲ ਮੈਂ ਤਾਂ ਆਹੀ ਲੈ ਲੂੰਗੀ ਫਿਰ।
ਆ ਗਿਆ ਆ ਮੇਰਾ।
ਉਹ ਤਾਂ ਪਰਸੋਂ
ਡੰਡੀ ਆ ਰਹੇਗਾ ਜਿਹੜਾ।
ਵਾਹ,
ਇਹ ਕੀ ਕਿ ਇਹਨਾਂ ਦਾ ਆਹੋ ਤੇ
ਦਿਖਾਈ ਸੰਦੀਪ ਆ ਪਰਸ ਦਿਖਾਈ।
ਲੈ ਮੰਮਾ, ਮੈਨੂੰ ਤਾਂ ਪਰਸ ਭੇਜਿਆ, ਦਿਖਾਈ।
ਵਧੀਆ ਹੈਗਾ ਨਾ? ਲੈ ਲੈ ਲੈ, ਤੂੰ ਲੈ ਲੈ ਪਰਸ ਇਹਦਾ।
ਉਹ ਹੈਲੋ, ਤੇਰਾ ਨਹੀਂ ਹੈਗਾ, ਡੈਡੀ ਦਾ। ਨਹੀਂ, ਮੈਨੂੰ ਵੀ ਭੇਜਿਆ।
ਹਾਂ, ਇਹਦਾ ਲੈ ਲੈ ਦਾ।
ਨਾਮ ਲਿਖਿਆ ਹੋਇਆ
ਵਧੀਆ ਹੈ।
ਚਲ ਹੁਣ ਤਾਂ ਠੀਕ ਆ ਖਰ।
ਉਹ ਤਾਂ ਦੋ ਤਿੰਨ ਨੇ, ਕੋਈ
ਉਹਨਾਂ ਦੇ ਨਾਮ।
ਲੈ ਲੈ, ਕੋਈ ਨਹੀਂ ਪੁੱਤ, ਕੋਈ ਨਹੀਂ, ਆਪਾਂ ਮੈਂ ਨਹੀਂ ਕੁਛ ਲੈਣੇ ਆ।
ਦੋ ਤਿੰਨ ਨੇ, ਇੱਕ ਨਹੀਂ ਹੈਗਾ। ਬੱਚੇ ਇੱਕ ਮਿੰਟ ਬੱਚੇ, ਰੱਖ ਦੋ ਹਲੇ।
ਆ ਲੋ।
ਆ ਲਓ।
ਮੈਂ ਸਾਰੇ ਨਾਂ ਪੜ੍ਹ ਕੇ ਨਾ ਜਿਹਦਾ ਜਿਹੜਾ ਸਮਾਨ ਹੋਊਗਾ ਇੱਥੇ ਉਹ ਪਈ ਤੀ ਚੀ- ਉਹ ਪਿਆ ਤੀ ਕਾਗਜ਼ ਆ ਤੀ, ਇਹਦੇ ਉੱਤੇ ਸਾਰਿਆਂ ਦਾ ਲਿਖਿਆ ਹੋਇਆ ਵੀ ਕਿਹੜੇ ਨੂੰ ਕੀ ਦੇਣਾ।
ਕੱਲੇ ਕੱਲੇ ਕੱਲੇ। ਮੈਂ ਟੈਟੂ ਮਸ਼ੀਨ ਮੈਂ ਆਪਣੀ ਟੈਟੂ ਮਸ਼ੀਨ ਓਪਨ ਕਰ ਲਾਂ।
ਹਾਲੇ ਰੱਖ ਦੋ, ਮੈਂ ਦੇਖ ਕੇ ਸਾਰਿਆਂ ਨੂੰ ਦੇਊਂਗੀ।
ਆ ਰੱਖ ਪੁੱਤ ਉੱਤੀ
ਓਕੇ,
ਉੱਤੀ ਰੱਖ ਦੇ ਪੁੱਤ, ਸਮਾਨ ਨਹੀਂ ਪਿਆ।
ਤੇ ਫਿਰ ਆਪਾਂ ਸਾਰਿਆਂ ਨੂੰ ਸਾਰਾ ਸਮਾਨ ਵੰਡ ਦਾਂਗੇ।
ਮੰਮਾ ਜੀ,
ਪਹਿਲਾਂ ਆਪਾਂ ਪੜ੍ਹ ਕੇ ਸਾਰਿਆਂ ਦਾ ਨਾਮ ਰੱਖ ਦਈਏ, ਕਿਹੜੀਆਂ ਕਿਹੜੀਆਂ ਚੀਜ਼ਾਂ ਕਿਵੇਂ ਕਿਵੇਂ ਨੇ, ਹਨਾ। ਚਲੋ ਆਪਾਂ ਮਿਲਦੇ ਹਾਂ ਫੇਰ। ਬਹੁਤ ਸਾਰਾ ਧੰਨਵਾਦ, thank you. ਇੰਨਾ ਸਮਾਨ ਇਹ ਆਇਆ ਮੱਲ ਸਿੰਘ ਕਨੇਡਾ ਬਾਪੂ ਜੀ ਵੱਲੋਂ, ਹਨਾ। ਸਾਰਿਆਂ ਵਾਸਤੇ ਗਿਫਟ ਭੇਜੇ ਗਏ ਨੇ, ਵੀਡੀਓ ਵਾਲੀਆਂ ਕੁੜੀਆਂ ਵਾਸਤੇ, ਮੁੰਡਿਆਂ ਵਾਸਤੇ ਤੇ ਆਪਣੀ ਫੈਮਿਲੀ ਵਾਸਤੇ, ਹਨਾ।
ਇਹ ਤਾਂ ਤੁਹਾਡੇ ਨੇ, ਇਹ ਜਸਲੀਨ ਦੇ ਨੇ।
ਤੇ ਹੁਣ ਆਪਾਂ ਪਾ ਦਈਏ ਵੰਡੀਆਂ ਸਾਰਿਆਂ ਦੀਆਂ, ਉਦੋਂ ਬਾਅਦ ਵੰਡੀਆਂ ਪਾ ਕੇ ਫਿਰ ਤੁਹਾਨੂੰ ਮਿਲਦੇ ਆ।
ਆਹੋ।
ਲਓ ਜੀ, ਸਾਰਾ ਸਮਾਨ ਵੰਡਤਾ, ਲਿਫਾਫਿਆਂ 'ਚ ਪਾਤਾ ਉਹਨਾਂ ਦਾ। ਇੱਕ 'ਚ ਸੁਨੀਤਾ ਦਾ, ਬੇਬੇ ਦਾ, ਆ ਮਲੇਰਕੋਟਲੇ ਵਾਲੀ ਦਾ, ਆ ਸ਼ੈਲਜਾ ਦਾ ਹੋ ਗਿਆ ਤੇ ਚਾਰਾਂ ਦਾ ਹੋ ਗਿਆ ਬਸ, ਹਨਾ। ਸੁਨੀਤਾ ਆਂਟੀ, ਸ਼ੈਲਜਾ, ਬੇਬੇ, ਮਲੇਰਕੋਟਲੇ ਵਾਲੀ। ਤੇ ਸੈ ਉਹਨੇ ਆਪਦੇ ਬੈਗ 'ਚ ਪਾ ਕੇ ਬੰਦ ਕਰਤਾ।
ਕੱਪ ਤਾਂ ਭੰਨ ਦੇ ਬਾਬੇ ਤਾਂ।
ਬਾਬੇ ਨੇ ਕੀ ਭੰਡ ਇਹਨਾਂ ਦੇ ਆਹ ਪੰਜ ਕੱਪ ਆਏ ਤੇ ਹਨਾ, ਦੋ ਕੱਪ ਫੁੱਟ ਗਏ ਜਮੀ,
ਹਾਂ, ਦੋ ਤਾਂ ਜੇ ਫੁੱਟ ਗਏ, ਦੋ ਹੀ ਡੰਡੇ ਟੁੱਟ ਗਈਆਂ,
ਦੋ ਦੀਆਂ ਡੰਡੀਆਂ ਟੁੱਟ ਗਈਆਂ ਤੇ ਇੱਕ ਕੱਪ ਇਹ ਪੱਲੇ ਪਿਆ।
ਇੱਕ ਰਹਿ ਗਿਆ। ਚਲੋ ਦੱਸ ਕੇ ਹੁਣ ਇਹਦੇ ਬਾਪੂ ਨੇ
ਤਾਂ ਤੁਸੀਂ
ਰੌਲਾ ਹੁਣ ਇੱਕ ਕੱਪ ਦਾ ਹੋ ਗਿਆ।
ਇੱਕ ਕੱਪ ਮੈਂ ਲਵਾਂਗੀ ਤੇ ਮੇਰਾ ਨਾਮ ਲਿਖਿਆ ਹੋਇਆ ਸੀ, Because ਉਹਦੇ ਵਿੱਚ ਗਲੈਰੀ ਵੀ ਸੀ, ਕਿਉਂਕਿ ਉਹ ਮੈਨੂੰ ਕਹਿੰਦੇ ਹੁੰਦੇ ਨੇ ਕਾਟੋ।
ਚੱਲ ਜਸਨੀ ਲੈ ਲੂ ਚੱਲ ਫਿਰ।
ਅੱਛਾ, ਕਾਟੋ ਨਿਕਲਿਆ ਹੀ ਕਹਿੰਦੀ ਉਹ ਕਾਟੋ ਵਾਲਾ ਮੇਰਾ ਹੀ ਹੋ ਗਿਆ।
ਉਹ ਪਾਪਾ ਪਾਪਾ ਲਿਖਿਆ ਹੋਇਆ ਤੇ ਮੇਰਾ ਹੀ ਹੋ ਗਿਆ ਵਿੱਚ ਕਾਟੋ ਨਿਕਲ
ਨਹੀਂ ਕਹਿੰਦਾ ਉਹਦੇ ਪਾਪਾ ਹੋਇਆ, ਤੂੰ ਕਾਟੋ ਆ। ਪਾਪਾ ਨੀ।
ਜੇ ਪਾਪਾ ਲਿਖਿਆ ਹੋਇਆ ਫਿਰ ਉਹ ਬਾਪੂ ਜੀ ਦਾ ਪੁੱਤ।
ਬਾਪੂ ਦਾ ਪਾਪਾ ਹਰਪ੍ਰੀਤ ਨੇ ਦੇਖਿਆ ਕੋ ਲਿਖਿਆ ਹੋਇਆ।
ਉਹਨਾਂ ਨੇ ਦੱਸਿਆ ਤੀ ਜੇ ਪਾਪਾ ਲਿਖਿਆ ਹੋਇਆ ਫਿਰ ਉਹਦਾ ਬਾਪੂ ਦੀ ਇਹ ਬਚਿਆ।
ਉਹ ਤਾਂ ਉਹ ਕਹੀ ਜਾਂਦੀ ਆ ਵੀ ਕਾਟੋ ਮੇਰਾ।
ਇੱਕ ਤੇ ਲਿਖਿਆ ਹੋਇਆ ਤੀ ਬਰਾਦਰ, ਉਹ ਡੈਡੀ ਦਾ ਤੀ, ਇੱਕ ਸੋਡਾ ਤੀ, ਇੱਕ ਇੱਕ ਇਹਨਾਂ ਦਾ ਤੀ, ਦੋਨੇ ਭੈਣ ਭਾਈਆਂ ਦਾ।
ਇਹ ਖਰਾਬ ਹੋਣਗੇ ਕਿਤੇ, ਖਰਾਬ ਹੋਣਗੇ ਕਿਤੇ ਤੇ ਸਪਾਰਕਲਸ ਕੈਂਚੀ ਜਿਹੇ ਇਹ ਤਾਂ ਬੁੱਕਸ
ਪੰਜ ਕੱਪ ਤੇ ਮੈਨੂੰ ਲੱਗਦਾ ਹਨਾ।
ਹਾਂ,
ਤੇ ਲਾਏ,
ਕਿੰਨੇ ਚ ਤਿੰਨ ਦੋ ਤਾਂ ਫੁੱਟੇ ਗਏ ਸੀ ਮੈਨੂੰ ਲੱਗਦਾ, ਤਿੰਨ ਰਹਿ ਗਏ।
ਦੋ ਫੁੱਟ ਗਏ, ਤਿੰਨ ਰਹਿ ਗਏ। ਚਲੋ ਕੋਈ ਨਾ, ਆਪਾਂ ਨੇ ਕਿਹੜਾ ਡੰਡੀਆਂ 'ਚ ਚਾਹ ਪੀਣੀ ਆ, ਆਪਾਂ ਤਾਂ ਹੀ ਫੜ ਕੇ ਪੀ ਲਾ।
ਚੱਲ ਆਈ ਵੜ ਕੇ ਚਾਹ ਪੀ ਲਿਆ ਕਰਾਂਗੇ। ਚਲੋ ਜੀ, ਅੱਜ ਕੱਪ ਗਲਾਸਾਂ ਜਿਹੜਾ ਆਪਾਂ ਪੀਂਦੇ ਆਂ ਇੰਨੀ ਵੜ ਕੇ ਗਲਾਸ ਤੇ ਡੰਡੀ ਵਾਲਾ ਸੰਜਸ ਨਹੀਂ ਲੈ ਕੇ ਚੱਲ ਕੋਈ।
ਹੋਰ ਹੋਰ ਇਹ ਬਸ ਜਦੋਂ ਸਮਾਨ ਆਉਂਦਾ ਕੋਰੀਅਰ 'ਚ ਤਾਂ ਹੀ ਤਾਂ ਕਹਿੰਦੇ ਨੇ ਅੱਧੇ ਲੋਕ ਤਾਂ ਹੀ ਨਹੀਂ ਨਾ ਭੇਜਦੇ ਹੈਗੇ, ਉਹ ਐਂ ਸਿੱਟ ਦਿੰਦੇ ਨੇ ਥੈਲੇ ਬੋਰੀਆਂ ਵਾਂਗੂ, ਬਸ ਫੁੱਟ ਜਾਂਦਾ।
ਫੁੱਟ ਜਾਂਦਾ ਬਈ, ਸੁੱਟਣਾ ਸਮਾਨ ਤਾਂ ਫੁੱਟ ਜਾਂਦਾ।
ਇਹੋ ਜਿਹਾ ਕੰਚ ਕੁੰਚ ਦਾ ਸਮਾਨ ਹੈ।
ਹੋਰ ਤਾਂ ਉਹ ਤਾਂ ਮਿਲ ਹੀ ਜਾਂਦੇ ਨੇ।
ਆ ਚੱਪਲਾਂ ਦੇਖੋ, ਇਹ ਤਾਂ ਪੈਰਾਂ 'ਚ ਪਾਈ ਫਿਰਦੇ ਨੇ, ਉਹ ਕਹਿੰਦਾ ਮੈਂ ਵੱਡੀਆਂ ਹੀ ਲੈ ਲੂੰਗਾ।
ਚੱਪਲਾਂ ਦੀ ਇਹਨਾਂ ਦਾ ਦੇਖਾ ਹੈ।
ਜਸਨੀਤ ਦੇ ਤਾਂ ਮੇਚ ਨੇ।
ਫਿਰ ਉਹਨਾਂ ਨੇ ਮੇਰੇ ਵਾਸਤੇ ਭੇਜੇ,
ਜਸਮੀਨ ਜਿਹੜੇ
ਬਸ ਇਹ ਤਾਂ ਲੜ ਪਏ, ਕਹਿੰਦੇ ਕਹਿੰਦੇ ਅਸੀਂ ਇਹ ਦੋਨੇ ਭੈਣ ਭਾਈ ਰੱਖਾਂਗੇ, ਕਹਿੰਦੇ ਇੱਕ ਇੱਕ ਜੋੜਾ।
ਪਰ ਭੇਜਿਆ ਹੀ ਸਾਡੇ ਵਾਸਤੇ, ਮੇਰੇ ਵਾਸਤੇ ਨਹੀਂ ਉਹਨਾਂ ਨੇ, ਮੇਰੇ ਵਾਸਤੇ।
ਅੱਛਾ, ਰੂਪੇ ਦਾ ਸਮਾਨ ਉਹ ਪਾਤਾ ਲਿਫਾਫੇ 'ਚ, ਉਹਦੇ ਮੁੰਡੇ ਨੇ ਲੈ ਲਿਆ।
ਮੰਗੇਗਾ
ਮੰਗੇ ਦਾ ਸਮਾਨ ਉਹ ਥੈਲੀ 'ਚ ਪਾਤਾ। ਅੱਜ ਜਸਨੀਨ ਨੇ ਆਪਦਾ ਪੇਟੀ 'ਚ ਪਾ ਕੇ ਰੱਖ ਲਿਆ।
ਇੱਕ ਚੱਪਲਾਂ ਭੇਜੇ ਨੇ ਬਾਹਰੋਂ ਨੇ
ਉਹ ਯਾਰ ਮੰਮਾ, ਮੈंने ਇੱਕ ਨਾ ਆਪਦੇ
ਪੈਨਸਲਾਂ, ਰੇਜ਼ਰਾਂ, ਸਟਿੱਕਰ ਵਗੈਰਾ।
ਦੋ ਜੋੜੇ ਦੱਸ।
ਨਿਊ ਓਪਨ ਕੀਤਾ ਸੀ ਸਟਿੱਕਰ, ਉਹ ਪਤਾ ਨਹੀਂ ਕਿੱਥੇ ਗੁੰਮ ਗਿਆ।
ਚੱਲ ਚੱਪਲ ਹੀ ਭੇਜ ਦਿੰਦਾ ਬਾਬੇ ਕਹਿੰਦੇ ਬਾਹਰ ਦੂਰ।
ਚੱਲ ਕੋਈ ਨਾ, ਬਥੇਰੇ।
ਉਹ ਤੇ ਫਿਸ਼ਿਸ ਬਣੀਆਂ ਹੋਈਆਂ ਸੀ ਇੰਨੀਆਂ ਸਾਰੀਆਂ। ਇੱਥੇ ਪਿਆ ਪਾਗਲਾ, ਇੱਥੇ ਪਿਆ ਸੀ ਤੇਰੇ ਦੋ ਦਾ ਕੋਲੇ।
ਕੋਈ ਨਾ, ਹੈਨਾ। ਤੇ ਹੁਣ thank you ਕੌਣ ਕਹੂਗਾ?
Thank you ਨਾਨੂ ਜੀ।
ਹੌਲੀ ਬੋਲੋ। ਆ ਇੰਨਾ ਸਮਾਨ ਦਿੱਤਾ ਹਨਾ, ਖੁਸ਼ ਹੋ ਗਏ?
ਹਾਂਜੀ, ਮੈंने ਪਹਿਲਾਂ ਵੀ ਕਹਿਤਾ ਸੀ ਜਦ ਹੁਣ ਤਾਂ ਮੇਰੇ ਕੋਲੇ ਦੋ ਜੋੜੇ ਹੋ ਗਏ ਚੱਪਲਾਂ ਦੇ ਨਵੇਂ।
ਅੱਛਾ,
ਨਾਲੇ ਆ ਤੇਰੇ ਹੀ ਨਹੀਂ ਹੈਗੇ ਤੇ ਪਾਪਾ ਦੇ ਨੇ ਜਾਂ ਫਿਰ ਗੁਰਕੀਰਤ ਦੇ ਨੇ। ਨਹੀਂ ਮੇਰੇ ਡੈਡੀ ਮੇਰੇ ਨੇ।
ਉਹ ਤਾਂ ਮੇਰੇ ਆ ਗਏ ਚੱਪਲਾਂ ਨਵੇਂ, ਮੇਰੇ ਆਉਣਗੇ, ਮੈਂ ਪਾ ਲੂੰਗੀ।
ਚੱਪਲਾਂ ਦਾ ਇੱਕ ਜੋੜਾ ਟੱਬਰ ਸਾਰਾ ਪਾਈ ਜਾਂਦਾ, ਕਢਾ ਕਢਾ ਕੇ ਕਦੇ ਉਹਨੇ ਪਾ ਲਈਆਂ, ਕਦੇ ਉਹਨੇ।
ਦੇਖ ਲੈ ਪਾ ਕੇ ਭਲਾ
ਸਾਡੇ ਵੀ ਵੱਡੀ ਆ ਥੋੜੀ ਜਿਹੀ।
ਤੇ ਵੈਸੇ ਦੇਖਾ ਪੁੱਤ,
ਹਾਂ,
ਪਰ ਚੱਪਲ ਜਮੀ ਹੌਲੀ ਆ, ਪਤਾ ਵੀ ਨੀ ਲੱਗਦਾ ਵੀ ਪੈਰ 'ਚ ਪਾਈ।
ਇਹ ਨਹੀਂ ਆ ਪਾ ਕੇ ਦੇਖ ਲੂਗਾ, ਤੂੰ ਵੀ ਪਾ ਲਈ।
ਤੇਰੀਆਂ ਥੋੜੀ ਆ, ਦੂਜੀਆਂ ਦਿਖਾ ਇਹਨੂੰ।
ਕੀ ਬਣਾਵਾਂ ਹੁਣ
ਉਹ ਗੁੱਡੀ ਜੀ ਸਾਫ ਦੇ ਤੇਰੀ ਟੁੱਟੀ ਹੋਈ।
ਮੇਰੀ?
ਜਸਨੀਨ ਸਾਂਭ ਤੇ ਲਿਆਂਦੀ ਆ।
ਓਏ ਹੈ, ਮੈਨੂੰ ਦੋ ਮੇਰੀਆਂ ਨਾ ਦੇ ਨੂੰ ਨਹੀਂ ਨਾ।
ਇਹ ਮੇਰੇ ਮੇਚ ਨੇ ਬਈ। ਉਹ ਖੜੇ ਲਾਈ ਨਹੀਂ, ਲਾਈ ਨਹੀਂ।
ਚੱਲ ਪੁੱਤ, ਉਹਦਾ ਕੱਪ ਟੁੱਟ ਗਿਆ, ਉਹਨੂੰ ਚੱਪਲਾਂ ਦੇ।
ਨਹੀਂ ਨਹੀਂ ਨਹੀਂ, ਸਾਰੇ ਦਾ ਕੱਪ ਟੁੱਟ ਗਿਆ।
ਮੇਰੇ ਕੱਪੜੇ ਤੇ ਚੱਪਲਾਂ ਪਾ ਲਈ ਪੁੱਤ।
ਤੇਰੇ ਕੋਲ ਇੰਨਾ ਸਮਾਨ ਦੇ ਕੋਲ ਚੱਪਲਾਂ ਸਾਨੂੰ, ਤੇਰੇ ਕੋਲ ਨਵੀਆਂ ਤਾਂ ਚੱਪਲਾਂ ਹੈਗੀਆਂ ਨੇ।
ਚੱਲ ਪਾ ਲਾ, ਵੱਡੀਆਂ ਨੇ ਪੁੱਤ, ਵੱਡੀਆਂ ਪਾ ਕੇ ਡੰਡੇ ਚੱਲ ਪਾ ਪਾ ਲਾ ਕੋਈ।
ਮੈਂ ਪਾ ਲੂੰਗਾ, ਕੁਛ ਨਹੀਂ ਹੁੰਦਾ, ਜਦੋਂ ਵੱਡਾ ਹੋ ਜਾਊਂਗਾ।
ਚੱਲ ਪਾ ਲਾ ਫਿਰ, ਦੋ ਚਾਰ ਦਿਨ ਪਾ ਮੈਂ ਕੱਢ ਦੂੰ ਮੈਂ ਪਾ ਲਵਾਂ।
ਆਪਾਂ ਨੇ ਕੀ ਲੈਣਾ, ਕਰਵਾਈ ਜਾ ਬੇਇੱਜ਼ਤੀ ਬੂਸਤੀ।
ਹੋਰ
ਨਹੀਂ ये हमारी है ब्रो, ब्रो ये हमारी है।
ਇਹਦੇ ਵੱਡੀਆਂ ਨੇ ਆਪਣੀ ਮੰਮਾ ਨੇ ਭੇਜੀ ਹੋਣਗੇ ਤੇ ਆਹ ਤੇਰੀ ਮੰਮਾ ਨੇ ਵੇਚ ਦੇ, ਤੇਰੀ ਵੇਚ ਦੀ ਨਹੀਂ
ਇਹ ਤਾਂ ਇਹਦੇ ਮੇਚ ਦੀਆਂ ਨੇ।
ਉਹ ਵੱਡੀਆਂ ਨੇ ਕਹਿਣਾ।
ਉਹਦਾ ਸਾਹਿਬ ਨੂੰ ਕੋਈ ਜੇ ਮੈਂ ਕਿਸੇ ਕਰਾ ਚਿਰ ਨੂੰ ਨਹੀਂ।
ਤੇ ਮੰਮੀ ਪਾਈ ਸੁੱਕਿਆ ਹੈ।
ਚਲੋ ਜੀ, ਫਿਰ ਉਹਨਾਂ ਦਾ ਸਮਾਨ ਦੇ ਦਈਏ ਆਪਾਂ ਹਨਾ।
ਆ ਕੇ ਵੀ ਕੋਈ ਕੰਮ।
ਚਲੋ ਜੀ, ਹੁਣ ਆਪਾਂ ਦੇ ਦਈਏ ਬੀਬੀਆਂ ਨੂੰ ਗਿਫਟ। ਬੀਬੀਓ ਬੈਠੀਆਂ ਹੋ ਜਾਓ, ਕੈਨੇਡਾ ਦੇ ਗਿਫਟ ਲੈ ਲਓ ਆਪਦੇ। ਮਾਰੋ ਕੇਰਾਂ ਛਾਲਾਂ।
ਅਸੀਂ ਖੜੀਆਂ ਭੈਣੇ ਕੀ ਪਤਾ
ਹੇ।
ਸਾਰਿਆਂ ਨੂੰ ਆਏ ਨੇ।
ਚੁੰਨੀ।
ਲਸਨੀ ਆਂਟੀ।
ਹਾਂਜੀ ਬਾਪੂ ਜੀ, ਧੰਨਵਾਦ, ਦਿਲੋਂ ਧੰਨਵਾਦ, ਬਹੁਤ ਬਹੁਤ ਜ਼ਿਆਦੇ ਸਾਡੇ ਵਾਸਤੇ ਗਿਫਟ ਵਾਸਤੇ। ਹਜੇ ਮੈਂ ਗਿਫਟ ਦੇਖਿਆ ਨਹੀਂ, ਦਿਲੋਂ ਧੰਨਵਾਦ ਆਇਆ।
ਹਾਂ, ਬੱਚਿਆਂ ਵਾਲਾ ਹੀ ਸਮਾਨ ਆ ਜ਼ਿਆਦਾਤਰ।
ਮੈਂ ਕੀ ਬੋਲੂੰਗੀ?
ਹੈ ਤੁਸੀਂ ਦਿਓਰ ਜੇਠ ਬਣਾ ਲਓ ਕਿ ਨਹੀਂ?
ਹਾਂਜੀ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਨੇ ਗਿਫਟ ਭੇਜਿਆ। ਆਪਣੀ ਤਾਂ ਭੈਣ ਭਾਈਆਂ ਵਾਲੀ ਰਿਸ਼ਤੇਦਾਰੀ ਹੈ।
ਹਾਂ, ਇਹ ਲੈ ਭੈਣੇ ਤੇਰਾ ਆ, ਤੂੰ ਫੜੀ ਚੱਲ, ਨਿਕਲੂਗਾ ਹੱਥ ਚ।
Thank you so much ਬਹੁਤ ਬਹੁਤ ਧੰਨਵਾਦ।
ਆ ਮੇਰਾ।
ਨੌ ਪੜ੍ਹ ਲਓ, ਨੌ ਲਿਖੇ ਹੋਏ ਨੇ ਉਹਨਾਂ ਦੇ। ਤੇਰਾ ਉਹਦਾ ਹੈਗਾ।
ਸੰਗਰੂਰ ਵਾਲੀ ਕੁੜੀ।
ਮੇਰੇ ਕੋਲ ਲਿਆਈ ਜੋਤ ਹਰਮਨ ਦਾ ਨਾਮ ਲਿਖਿਆ ਹੋਇਆ ਮੇਰੀ ਕੁੜੀ ਦਾ।
ਕੀ ਲਿਖਿਆ ਸੁਨੀਤਾ?
ਹੈਂ? ਨਾ, ਤੇਰਾ ਤਾਂ ਬਸ ਆਈ ਪਤਾ ਉਹਨੇ।
ਕੀ ਗੱਲ, ਮੇਰਾ ਨਾਮ ਨਹੀਂ ਹੈਗਾ ਤੇ ਬਾਪੂ ਜੀ?
ਨਾ, ਉਹਨਾਂ ਨੇ ਉਹ ਦੱਸਤਾ ਸੀਗਾ।
ਲੜਾਈ ਗੱਲਾਂ ਕਰਦੇ ਹੋ ਤੁਸੀਂ ਸਾਰੇ, ਨੇ ਨਾਮ ਤੇ ਮੇਰਾ ਨਾਮ ਨਹੀਂ ਪਾਇਆ।
ਸੁਨੀਤਾ ਬੇਨਾਮ ਬੇਨਾਮ।
ਹਾਂ, ਰੱਖ ਲਈ ਨਾ ਵੀ ਬਾਪੂ ਜੀ, ਮੈਂ ਗੁੱਸੇ ਆ ਤੁਹਾਡੇ ਨਾਲ।
ਬੇਦਾ ਮੇਰਾ ਨਾਂ ਨਹੀਂ ਪਾਇਆ ਸਪੈਸ਼ਲ।
ਆ ਕੀ ਕਰਨ ਵਾਲਾ ਹੈ?
ਇਹ ਗੱਲ ਚ ਪਾਣਾ।
ਚਲ ਪਾ ਲਈ।
ਪੱਖੇ ਨਾਲ ਲਟਕਾ ਲਈ।
ਇਹਦਾ ਭੈਣੇ ਮੈਂ ਤਾਂ ਗੱਲ ਚ ਪਾ ਲਿਆ। ਦੇਖ ਮੇਰੇ ਚ
ਭਾਈ, ਇਹ ਬਾਹਰਲੀਆਂ ਚੀਜ਼ਾਂ ਨੇ, ਸਾਨੂੰ ਤਾਂ ਆਪ ਨਹੀਂ ਪਤਾ ਵੀ ਇਹਨਾਂ ਦਾ ਕੀ ਕਰਨਾ ਬਸ।
ਚੱਲ ਕੁਛ ਵੀ ਕਰਨਾ ਚਾਹੀਦਾ, ਚੱਲ ਪਾ ਲਿਆ ਗਲ ਚ।
ਕੁਛ ਤਾਂ ਕਰਾਂਗੇ ਇਹਨਾਂ ਨਾਲ।
ਉਹ ਉਹਨਾਂ ਦੀ ਕੁੜੀ ਵੱਡੀ ਆ ਨਾ, ਉਹਨੂੰ ਤਾਂ ਕਲਰ ਕੁਲਰ ਜੇ ਦਿੱਤੇ ਨੇ ਜਿਹੜੇ, ਬਸ ਉਹਦੇ ਤੇ ਨਾਂ ਲਿਖਿਆ ਗਿਆ, ਬਾਕੀ ਦਾ ਸਾਰਾ ਸਮਾਨ ਸੇਮ।
ਦਾ ਸੱਲਾ ਗਾ।
ਹਾਂ, ਆਈ ਲਵ ਨਹੀਂ, ਆਈ ਲਵ ਕੈਨੇਡਾ, ਆਰ ਨਹੀਂ ਹੈਗਾ, ਆਈ ਆ। ਆਈ ਲਵ ਕੈਨੇਡਾ।
ਮੇਰਾ ਸੱਲਾ ਗਾ ਸਕੂਟਰੀ ਦਾ।
ਹਾਂਜੀ, ਸਾਰਿਆਂ ਨੂੰ ਛੱਲਾ, ਸਾਰਿਆਂ ਨੂੰ ਛੱਲੇ ਨੇ।
ਨਾ, ਮੇਰਾ ਅੱਜ ਹੈ ਨਹੀਂ।
ਹੈਗਾ ਬੇਬੇ ਛੱਲਾ ਆ ਦੇਖ, ਆ ਪਿਆ ਬੇਬੇ, ਆ ਦੇਖ, ਆ ਹੇਠ ਆਈ।
ਅੱਜ
ਸੁਨੀਤਾ ਇਹ ਪਾਇਆ।
ਅੱਛਾ।
ਪਾ ਲਿਆ ਮੈਂ ਤਾਂ।
ਆ ਕੀ ਹੈ?
ਇਹ ਸਟicker ਨੇ, ਸਟicker ਫਰੀਜਾਂ ਫਰੂਜਾਂ ਤੇ ਲਾ ਲਿਓ, ਨਿਸ਼ਾਨੀ ਆ ਕੈਨੇਡਾ।
ਜਵਾਕਾਂ ਦੇ ਕੰਮ।
ਇਹ ਮੇਰੀ ਖੁਸ਼ੀ ਵਾਸਤੇ ਪਲਸਣਾ।
ਹਾਂਜੀ।
ਬਾਪੂ ਜੀ, ਇੱਥੇ ਇੱਕ ਪ- ਕਮੀ ਰਹਿ ਗਈ, ਜੇ ਇਹਦੇ ਸੀਟੀ ਲੱਗੀ ਹੁੰਦੀ ਫਿਰ ਬੜਾ ਮਜ਼ਾ ਆਉਂਦਾ।
ਅਗਲੀ ਵਾਰ ਇਹਨਾਂ ਨੇ ਇੱਕ ਸੀਟੀ ਵੀ ਦੇ ਦਿਓ।
ਇਹ ਉਹ ਉਹ ਜਿਹੜਾ ਉਹ ਚ ਹੈ, ਛੋਟੇ ਉਹ ਨਹੀਂ ਹੁੰਦੇ ਕਿ ਉਹ ਕਿੱਟਾ ਉਹ ਲੱਗਾ।
ਸੇਮ ਹੀ ਆ। ਆ ਤੇਰੇ ਕੋਲ ਆ ਪੈਨਸਲ ਆਈਆਂ ਨੇ, ਮੇਰੇ ਕੋਲ ਪੈਨ ਆ।
ਉਹ ਕੁੜੀ ਵੱਡੀ ਆ ਨਾ।
ਕੀ ਆਇਆ ਤੇਰੇ ਕੋਲ? ਮੇਰੇ ਕੋਲ ਤਾਂ ਪੁੱਛਣਾ ਹੀ ਰੱਖਿਆ ਉਹ ਬੜੇ ਆਪੋ ਆਪਦੇ ਸਾਰੀਆਂ।
ਮੇਰੇ ਕੋਲ ਇੱਕ ਛੱਲਾ ਆਇਆ, ਕੁੜੀ ਨੂੰ ਦੇ ਦੂੰਗੀ।
ਉਹ ਬ- ਉਹਦੀ ਕੁੜੀ ਵੱਡੀ ਆ, ਉਹਨੂੰ ਪੈਨ ਦਿੱਤਾ। ਤੁਹਾਡੇ ਬੱਚੇ ਛੋਟੇ ਨੇ, ਉਹਨਾਂ ਨੂੰ ਪੈਨਸਲਾਂ ਦਿੱਤੀਆਂ ਨੇ।
ਮੇਰਾ ਬੱਚਾ ਵੀ ਛੋਟਾ, ਮੇਰੇ ਨੂੰ ਪੈਨਸਲ ਆ।
ਹਾਂ, ਜਸਨੀ ਜੀ ਉਹਨਾਂ ਨੂੰ
ਕੋਈ ਨਾ ਕੋਈ ਵਧੀਆ ਜਿਹੜਾ ਕੁਛ।
ਠੀਕ ਹੈ।
ਨੂਨੂ ਵਾਸਤੇ।
ਸਾਰਿਆਂ ਨੂੰ ਦਿੱਤਾ।
ਬਹੁਤ ਵਧੀਆ ਹੈ।
ਐਂ ਰੂਪੇ
ਆਹ ਆ ਬਿੱਲਾ, ਇਹ ਬਿੱਲਾ ਉਰੇ ਲਾਉਣ ਵਾਲਾ ਹੈਗਾ।
ਬਹੁਤ ਸੋਹਣੇ ਆ।
ਹਾਂ,
ਉਰੇ ਲਾ ਲਿਓ, ਆਪਦੇ ਫਰਿੱਜ ਤੇ ਲਾ ਲਿਓ, ਕਿਤੇ ਕਾਣਸ ਤੇ ਲਾ ਲਿਓ, ਗੇਟ ਤੇ ਲਾ ਲਿਓ, ਜਿਵੇਂ ਬਿੱਲਾ ਹੁੰਦਾ।
ਘਰੇ ਲਾ ਲਈ।
ਆ ਇੱਥੇ ਲਾ ਕੇ ਆਂਟੀ ਸਕੂਟਰੀ ਗਲੇ ਤੇ ਲਾ ਕੇ ਸਕੂਟਰੀ ਭਜਾ ਲਈ ਕਨੇਡਾ ਕਨੇਡਾ।
ਲੈ ਲੈ ਪੈਨਸਲ ਲੈ
ਕਨੇਡਾ ਕਨੇਡਾ ਕਰਦੀ ਜਾਊਂਗੀ। ਬਾਪੂ ਜੀ ਬਸ ਮੈਨੂੰ ਕਨੇਡਾ ਬੁਲਾ ਲੈ ਸੇਤ ਨੇ, ਹੋਰ ਕੁਛ ਨਹੀਂ ਚਾਹੀਦਾ।
ਪੈਨ ਆਇਆ, ਪੈਨ ਲੈ ਲਈ।
ਮੇਰਾ ਇਹਨਾਂ ਤੋਂ ਜੀ ਉਤਰਿਆ ਪਿਆਗਾ ਸਾਰੇ ਲੋਕਾਂ ਤੋਂ, ਉਰੇ ਵਾਲਿਆਂ ਤੋਂ।
ਅੱਛਾ ਜੀ, ਦੇਖ ਲਓ।
ਮੈਂ
ਪਰ ਜਦ ਮੈਂ ਤੋੜ ਵੀ
ਆ ਸਟਿੱਕਰ।
ਸ਼ਾਇਦ ਮੈਂ ਸ਼ਾਇਦ ਤੋਂ ਇੱਕ ਪੈਨਸਲ ਲੈ ਲਈ, ਮੈਂ ਕਿਹਾ ਚੱਲ ਪੈਨਸਲ ਵੀ ਯਾਦ ਕਰੀ ਲੈ ਲਈ।
ਲੈ ਲਓ ਗੜ ਗੜ ਕੇ।
ਕਿਉਂ ਦਿੱਤੀ ਲਿਆ ਨਹੀਂ ਤੈਂ?
ਕੱਚਾ ਲਿਖਣ ਵਾਸਤੇ।
ਚੱਲ ਜਵਾਕੜੀ ਹੈ ਵੀ।
ਪੈਨਸਲ ਤਾਂ ਸਾਡੇ ਤੋਂ ਲੈ ਲਿਓ।
ਉਹਨੂੰ ਹਰਮਨ ਨੂੰ ਦੇ।
ਆ ਨੋਨੂ ਸਟਿੱਕਰ ਬਹੁਤ ਲੈਂਦਾ ਉਹ, ਸਟਿੱਕਰ ਲੈਣਾ, ਸਟਿੱਕਰ ਲੈਣਾ, ਸਟੇਟ ਲੂਗਾ ਸਾਰਾ।
ਸਟਿੱਕਰਾਂ ਦਾ ਤਾਂ ਪੁੱਛਣਾ ਕੁਛ।
ਉਹ ਗੰਦੇ ਪਾਉਂਦੇ ਨੇ ਪੜੀਏ ਜਵਾਕ, ਕਦੇ ਕਿਤੇ ਚੇਪ ਤੇ ਕਦੇ ਕਿਤੇ ਚੇਪ ਤੇ ਤਾਰੀ ਜਾਓ ਦੱਸ। ਚੱਲ ਬੱਚਿਆਂ ਵਾਸਤੇ ਤਾਂ ਠੀਕ ਆ। ਉਹਦੇ ਕੋਲ ਜਸਨੀਜ ਨੇ ਆਪਦਾ।
ਦੇਖ ਭੈਣੇ, ਮੈਂ ਲਾ ਲੈ ਬਿੱਲਾ ਜੀ।
ਉਹ ਦੁਕਾਨ ਚ ਪਾ
ਆਹ ਕਲਰਫੁੱਲ ਪੈਨ ਨੇ, ਸਾਰੇ ਕਲਰ ਨੇ, ਬਲੈਕ, ਸਾਰੇ ਪੈਨ ਨੇ ਇਹ ਚ।
ਆ ਦੇਖ
ਇਹ ਉਹ ਨੇ ਸਪਾਰਕਲ ਜੇ ਨੇ, ਉਹ ਟੈਟੂ ਬਣਾਉਣ ਵਾਲੇ ਨੇ।
ਹਾਂ, ਸੋਹਣੇ ਨੇ, ਹਾਂ, ਜਿਵੇਂ ਲਿਖਣਾ ਹੋਵੇ।
ਇੱਕ ਇੱਕ ਜਸਨੀਜ ਉਹਨਾਂ ਨੂੰ ਭੇਜਿਆ, ਇੱਕ ਤੇਰੀ ਕੁੜੀ ਨੂੰ ਭੇਜਿਆ।
ਹਾਂ, ਇੱਕ ਦੋ ਤਿੰਨ ਚਾਰ ਪੰਜ ਛੇ ਨੇ, ਅੱਡੋ ਅੱਡ ਕਲਰ ਨੇ।
ਕਾਹ ਪੈਨਾ ਨਹੀਂ
ਉਹ ਜਿਵੇਂ ਬੱਚੇ ਲਿਖਦੇ ਨੇ ਨਾ, ਸੋਹਣਾ ਜਿਹਾ ਪਿਕਚਰ ਕਹਿ ਰਹੀ ਲਿਖ ਕੇ ਲੈ ਕੇ ਉਹ ਡਾਇਰੀ ਡੂਰੀ ਤੇ, ਉਹ ਲਿਖਣ ਵਾਸਤੇ ਵਧੀਆ ਗਾ।
ਹਾਂ। ਹੂੰ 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 ਨਾ ਸਮਾਨ ਤਾਂ ਸਾਰਾ ਵਧੀਆ।
ਚੱਲ ਐ ਕਰੂ, ਇਹ ਵਾਲਾ ਅਰਸ਼ ਦੇ ਕੰਮ ਆ ਜਾਊਗਾ, ਭਾਈ ਦੇ ਕੰਮ, ਉਹ ਵੱਡਾ ਥੋੜਾ
ਕਿੰਨਾ ਕਰੋੜ ਦੀ ਹੈ।
ਪੈਨਸਲਾਂ।
ਜਿਹਾ ਪੈਨਸਲ ਆ ਛੋਟੇ ਦੇ ਕੰਮ ਆ ਜਾਣਗੀਆਂ।
ਹਾਂ ਹਾਂ ਹੋਰ ਬਸ ਸਹੀ ਆ।
ਜਵਾਕ ਲੈ ਲੈਣਗੇ, ਹੋਰ ਕੀ ਦੱਸ।
ਚੱਲ ਜਵਾਕਾ ਜਵਾਕ ਇੰਨੇ 'ਚ ਖੁਸ਼ ਹੋ ਜਾਣਗੇ।
ਹੂੰ, ਲੋਕਾਂ ਨੂੰ
ਆ
ਬਾਹਰਲਾ ਸਮਾਨ।
ਐ ਹੋ ਜੂ ਵੀ ਕਨੇਡਾ ਤੋਂ ਸਮਾਨ ਆਇਆ।
ਇਹ ਅਰਸ਼ ਵਾਸਤੇ, ਇਹ ਅਗਮ ਵਾਸਤੇ।
ਹੋਰ ਆਪਾਂ ਨੇ ਹੋਰ ਕੀ ਕਰਨਾ।
ਇਹ ਇੱਕ ਅਰਸ਼ ਨੂੰ ਦੇ ਦਿਓ, ਇੱਕ ਅਗਮ ਰੱਖ ਲਓ।
ਹੂੰ।
ਜਵਾਕ ਨੇ ਆ ਛੱਲਾ ਮੇਰੇ ਵਾਸਤੇ, ਆ ਮੇਰੇ ਵਾਸਤੇ। ਆ
ਆ ਕੀ ਕਰਨਾ ਗਾ, ਇਹ ਵੀ ਦੱਸ
ਸ਼ਾਇਦ ਇਹਦੇ ਨਾਲ, ਸ਼ਾਇਦ ਇਹਦੇ
ਆ ਇੱਕ
ਹੈ ਹੈ ਨਹੀਂ, ਇਹਦਾ ਕੀ ਕਰਨਾ ਹੈਗਾ?
ਨਾਲ ਕੀ ਕਰਦੇ ਹੁੰਦੇ ਨੇ?
ਸਟੀਕਰ ਨੇ ਤਾਂ
ਇਹ ਜਵਾਕ ਖੇਡਣਗੇ ਆਂਟੀ।
ਆ
ਕੀ ਕਰ ਲਾ
ਇਹ ਤੁਹਾਡੀ ਪੋਤੀ ਨੂੰ ਦੇ ਰਹੀ ਉਹ ਚਿਪਕੇ ਲਿਆ
ਚਿਪਕੇਣ ਵਾਲੇ ਨੇ ਸਟਿੱਕਰ ਨੇ।
ਸਟਿੱਕਰ ਨੇ ਕਹਿ ਨਹੀਂ ਕਿ
ਕਰੂਗੀ, ਕਦੇ ਕੰਧ ਤੇ ਲਾਤਾ, ਕਦੇ ਤੁਹਾਡੇ ਮੂੰਹ ਤੇ ਲਾਤਾ।
ਮੇਰੇ ਕੋਲ, ਮੇਰੇ ਅੱਜ ਤਾਂ ਹੈ ਨਹੀਂ
ਆ ਤਾਂ ਭੈਣੇ ਮੈਂ ਲਾਉਂਗੀ ਆਪਦੀ
ਹੈਗਾ।
ਹੈਗਾ।
ਸਕੂਟਰੀ ਤੇ ਲਾਉਂਗੀ ਆ ਤਾਂ।
ਹਾਂ, ਦੋ ਨੇ ਤੁਹਾਡੇ ਕੋਲ ਵੀ।
ਚੰਗਾ, ਆ ਤਾਂ ਮੈਂ ਸਕੂਟਰੀ ਤੇ ਲਾਉਂਗੀ ਆਪਦੀ ਤੇ
ਹੈ।
ਕੈਨੇਡਾ।
ਹਾਂ, ਲਾ ਲਿਓ, ਜਿੱਥੇ ਮਰਜੀ ਚੇਪ ਲਿਓ ਇਹ ਤਾਂ।
ਕਨੇਡਾ ਫਿਰ ਮੈਂ ਅਗਲੀ ਕਹੇ ਸਕੂਟਰੀ ਤੇ ਮੈਂ ਲਾਉਣ ਲੱਗੀ ਇਹ ਸੋਚੂੰਗੀ, ਇਹੀ ਲਾਣਾ ਨਾ ਹਨਾ, ਸਕੂਟਰੀ ਤੇ ਲਾਉਣ ਲੱਗੀ ਫਿਰ ਮੈਂ ਇਹ ਸੋਚੂੰਗੀ ਵੀ ਮੈਂ ਛੇਤੀ ਤੋਂ ਛੇਤੀ ਜਲਦੀ ਤੋਂ ਜਲਦੀ ਬਾਪੂ ਲਵੇ ਕਨੇਡਾ ਚ ਪਹੁੰਚ ਜਾ।
ਹੂੰ ਹੂੰ। ਅੱਛਾ, ਕੀ ਪਤਾ ਸਟਿੱਕਰ ਲਾ ਕੇ ਪਹੁੰਚਦੀ ਹੈ।
ਇਹ ਨਹੀਂ ਟਲਦੀ ਹੁਣ, ਇਹ ਤਾਂ ਜਾਊਗੀ ਕਨੇਡਾ, ਇਹ ਨਹੀਂ ਟਲਦੀ।
ਹਾਂ ਨਾ, ਮੈਂ ਮੇਰਾ ਜੀ ਉਤਰਿਆ ਪਿਆ ਗਾ, ਮੇਰਾ ਬਹੁਤ ਜੀ ਉਤਰਿਆ, ਮੈਨੂੰ ਐਵੇਂ ਕਨੇਡਾ ਵਗ ਜਾ।
ਅੱਛਾ।
ਕੈਨੇਡਾ ਵਾਲਾ ਕਹਿੰਦੇ ਅਸੀਂ ਪੰਜਾਬ 'ਚ ਵਗ ਜਾਈਏ।
ਨਾ ਆ ਬਾਪੂ ਜੀ ਵੀ ਨਹੀਂ ਬੁਲਾਉਂਦਾ ਹੈਗਾ ਮੈਨੂੰ, ਆਈ ਨਹੀਂ ਹੈਗਾ ਵੀ ਬੁਲਾ ਲਾਂ, ਬੁਲਾ ਨਹੀਂ ਸਕਦਾ
ਕੀ ਕਰਾਂ, ਮੇਰੇ ਸੱਟ ਲੱਗੀ,
ਤਾਂ ਹੀ
ਬਾਪੂ
ਸੱਟ ਲੱਗੀ ਹੈ
ਕਹਿੰਦੀ
ਜੀ ਅੰਦਰ।
ਮੇਰੇ।
ਆ, ਕਿਵੇਂ ਲੱਗੀ ਸੱਟ?
ਹੋਰ ਉਹ ਦੇਖ, ਉਹਦੇ ਵਿੱਚ ਵੜ ਗਈ ਸੀ ਰਸੋਈ ਦੇ ਵਿੱਚ, ਆ ਇਹਨਾਂ ਤੇ ਚੀਰਿਆ ਪਿਆ।
ਸਾਡੇ ਸਾਡੀ ਰਸੋਈ ਚ।
ਹੋਰ
ਸੀਨ ਕਰਦੀ ਕਰਦੀ ਭੱਜ ਕੇ ਵੜਦੀ ਸੀ,
ਅੱਛਾ ਜੀ।
ਸੀਨ ਕਰਦੀ ਸੀ, ਭੱਜ ਕੇ ਵੜਦੀ
ਉਹ
ਸੱਟ ਖਾ
ਸੀ।
ਕੱਢ ਜਾਣਾ ਉਹਦਾ ਕੁੰਡਾ ਜਾਂ ਪੰਗਾ।
ਉਹ ਕੁੰਡਾ ਕਢਿਆ ਉਹ
ਹਾਂ।
ਨਾ ਭੈਣੇ ਇਹਨੂੰ ਸਾਂਭ ਸਾਂਭ ਰੱਖੂਗੀ ਹੌਲੀ ਹੌਲੀ, ਕਦੇ ਕਿਸੇ ਤੇ ਹਨਾ ਕੋਈ ਚੀਜ਼ ਲਾ
ਕਹਿੰਦਾ ਉਹ ਮੈਨੂੰ।
ਪੈਨਸਲ ਵੀ ਮੈਂ ਕਿਹਾ ਉਹਨੂੰ ਐ ਹੋ ਜੂ
ਲਈ, ਕੁੜੀ ਨੂੰ ਨੀ ਆ ਤਾਂ ਕੁੜੀ ਨੂੰ ਦੇ ਦੂੰਗੀ, ਆਹ ਕੁੜੀ ਨੂੰ ਦੇ ਦੂੰਗੀ, ਆ ਤਾਂ ਮੈਂ ਸਾਂਭ ਕੇ ਰੱਖੂੰਗੀ ਆਪਦੇ।
ਆਹ ਦੇ ਦਿਓ ਕੁੜੀ ਨੂੰ ਜਾਨਵਰ ਜੇ।
ਉਹਦੇ ਮੇਰੇ ਕੋਲ ਨਾ ਫਾਈਲ ਆ ਇੱਕ ਕਾਗਜ਼ ਪੱਤਰਾਂ ਵਾਲੀ, ਉਹਦੇ ਵਿੱਚ ਫਾਈਲ ਚ ਪਾ ਦੂੰਗੀ।
ਹਾਂ। ਅੱਛਾ। ਹਾਂ।
ਚਲੋ ਉਹ ਤੁਸੀਂ ਰੱਖ ਲਿਓ ਛੋਟਾ ਛੋਟੀ ਪੋਤੀ ਤਾਂ ਜ਼ਿਆਦਾ ਨਿਆਣੀ ਆ ਨਾ, ਹਲੇ ਉਹਨੂੰ ਪਤਾ ਨਹੀਂ ਹੈਗਾ ਇਹ ਚੀਜ਼ਾਂ ਦਾ।
ਜਿਆਦਾ ਦਾ ਜਿਆਦਾ ਨਹੀਂ ਮੈਂ ਪਤਾ ਕੀ ਕਰਦੇ ਆ, ਛੋਟਾ ਜਿਹਾ ਬੈਗ ਚੱਕ ਲੂਗੀ, ਇੱਕ ਵਿੱਚ ਉਹਦੇ ਕਾਪੀ ਆ, ਇੱਕ ਉਹਦੇ ਵਿੱਚ ਪੈਨ ਆ, ਕਦੋਂ ਕਿ ਮੈਂ ਸਕੂਲ ਜਾਂਦੀ ਆ, ਸਿਖਰ ਦੁਪਹਿਰੇ ਕਦੇ ਮੈਨੂੰ ਸਕੂਲ ਛੱਡਿਆ ਉਹ। ਹੋਰ ਫਿਰ ਉਹ ਕਾਪੀ
ਮੈਂ ਪੈਨ ਟਰਾਈ ਕਰਕੇ ਦੇਖਣੇ ਨੇ।
ਉਹਨਾਂ ਨੇ ਤਾਂ ਕਰ ਵੀ ਲਏ।
ਰੱਖੂੰਗੀ ਮੇਰੀ ਪੋਤੀ ਨੂੰ ਦਿਆ ਕਰੂੰਗੀ ਬਸ ਨਾ ਵੀ ਲੈ ਪੁੱਤ, ਨਾਲੇ ਬੋਲਣ ਲੱਗ ਜੂਗੀ ਵੀ ਕੈਨੇਡਾ ਵਾਲੇ ਬਾਪੂ ਨੇ ਦੱਸਣਾ ਨਹੀਂ।
ਹਾਂ, ਨਹੀਂ ਕੰਮ ਕਰ ਲਿਆ ਕਰੂਗੀ ਹੌਲੀ ਹੌਲੀ।
ਇਹ 'ਚ ਵੀ ਸਟicker ਹੈ।
ਹਾਏ ਨਹੀਂ, ਮੈਨੂੰ ਤਾਂ ਹੈ ਨਹੀਂ ਗਿਆ ਹਜੇ।
ਇਹ ਵੱਡੇ ਬੱਚਿਆਂ ਵਾਸਤੇ ਨੇ ਜਿਹੜੇ ਫਾਈਲਾਂ ਤਿਆਰ ਕਰਦੇ ਨੇ ਸਕੂਲ ਦੀਆਂ।
ਛੋਟੇ
ਕਲਰਫੁਲ ਨੇ ਇਹ, ਲਿਖਣ ਵਾਸਤੇ ਨੇ, ਸਪਾਰਕ ਪੈਨ ਹੁੰਦੇ ਨੇ।
ਉਹ ਸਕੂਲ ਦੇ ਫਾਈਲਾਂ ਨਹੀਂ ਤਿਆਰ ਕਰਨੀਆਂ ਹੁੰਦੀਆਂ।
ਨਹੀਂ, ਮੈਂ ਸਕੂਟਰ ਦੀ ਚਾਬੀ ਕਿੱਥੇ ਰੱਖੀ ਆ? ਨੀ ਆਪ ਮੈਂ ਸਕੂਟਰੀ ਚ ਤੇ ਉੱਥੇ ਦੇ ਰੱਖੀ।
ਆ ਪਈ ਆ।
ਹੈਂ?
ਆ ਪਈ ਆ।
ਹੈਗੀ ਆ, ਫੜਾਈ ਫੜਾਈ।
ਲਾਲ ਜਿਹੇ ਛੱਲੇ ਵਾਲੀ ਆ।
ਹਾਂ, ਫੜਾਈ, ਛੱਲਾ ਪਾਉਂਗੀ, ਉਹ ਕੱਢਦੀ ਆ।
ਆ ਕੱਢਦੇ ਸੜਿਆ ਜਾ।
ਇਹ ਥੋੜਾ ਜਿਹਾ ਛੱਲਾ ਕੱਢਦੀ ਆ ਭੈਣੇ।
ਕੈਨੇਡਾ ਵਾਲਾ।
ਮੇਰੇ ਕੋਲ ਤੇ ਸਕੂਟੀ ਨਹੀਂ ਹੈਗੀ, ਮੈਂ ਕਾਹ ਚ ਛੱਲਾ ਪਾਵਾਂ? ਮੈਂ ਬੈਗ ਚ ਪਾ ਲੂੰਗੀ।
ਗੁੱਤ ਪੋਨੀ ਚ ਪਾ ਲਿਆ ਕਰ ਤੂੰ।
ਨਹੀਂ, ਮੈਂ ਬੈਗ 'ਚ ਲਗਾ ਲੂੰਗੀ, ਬੈਗ ਦੀ ਜਿੱਪ ਤੇ ਲਾ ਲੂੰਗੀ। ਨਹੀਂ, ਪਰਸ ਦੀ ਜਿੱਪ ਤੇ ਲਗਾ ਲੂੰਗੀ।
ਹਾਂ।
ਆਪਾਂ ਲੱਕ ਤੇ ਲਾਵਾਂਗੇ, ਤੂੰ ਬੇਫਿਕਰ ਰਹਿ।
ਇੱਕ ਡੈਡੀ ਨੂੰ, ਇੱਕ ਮੰਮੀ ਨੂੰ, ਇੱਕ ਬਾਪੂ ਨੂੰ, ਇਹਨਾਂ ਨੂੰ ਕੱਪ ਭੇਜੇ ਤੇ ਉਹਨਾਂ ਨੇ ਤਾਂ ਰਸਤੇ 'ਚ ਫੁੱਟ ਗਏ।
ਲੈ।
ਡੰਡੀਆਂ ਟੁੱਟ ਗਈਆਂ।
ਓ
ਸਾਰੇ ਫੁੱਟ ਗਏ।
ਜਮੀ।
ਦੋ ਕੱਪ ਤਾਂ ਜਮੀ ਫੁੱਟ ਗਏ, ਦੋ ਕੱਪਾਂ ਦੀਆਂ ਡੰਡੀਆਂ ਟੁੱਟ ਗਈਆਂ।
ਉਹ ਜਿਹੜੇ ਪਏ ਨੇ ਕਿਚਨ 'ਚ ਹਨਾ।
ਇੱਕ ਕੱਪ ਸਾਬਤਾ ਬਚਿਆ ਬਸ ਪੰਜ ਕੱਪਾਂ ਚੋਂ ਸਾਰੇ ਗਏ।
ਐ ਕਰੋ ਤੇ ਉਹ ਲਾ ਲਿਓ, ਕੀ ਕਹਿੰਦੇ ਨੇ, ਫੈਵੀਕਵਿਕ।
ਲੈ ਭੈਣੇ, ਇਹ ਸਕੂਟਰੀ ਦੀ ਚੱਲ
ਉਹਦੇ ਤਾਂ ਸ਼ਹਿਰ ਚ ਕਿੰਨੇ ਟੋਟੇ ਹੋ ਗਏ।
ਜਿਹਨਾਂ ਡੰਡੇ ਟੁੱਟ ਗਏ।
ਡੰਡੀਆਂ ਕਿਹੜਾ ਉਹਦੀਆਂ ਸਾਬਤੀਆਂ ਰਹੀਆਂ, ਡੰਡੀਆਂ ਤਾਂ ਆਪ ਟੁੱਟ ਗਈਆਂ।
ਬਹੁਤ ਸੋਹਣਾ ਛੱਲਾ ਤੇਰਾ।
ਜੇ ਡੰਡੀਆਂ ਐ ਕੱਲਾ ਕੁੰਡਾ ਜਿਹਾ ਵੀ ਰਹਿ ਜਾਂਦਾ ਤਾਂ ਵੀ ਚਿਪ ਜਾਂਦੀਆਂ।
ਸੋਹਣਾ।
ਉਹਨਾਂ ਦੀ ਤਾਂ ਆਪ ਟੁੱਟ ਗਈਆਂ।
ਦੇਖ ਨਹੀਂ ਭੈਣੇ, ਮੈਂ ਪਾ ਲਿਆ।
ਦੇਖੋ ਕਿੰਨੀ ਹੌਲੀ ਜਿਹੀ ਬਣ ਗਈ।
ਮੇਰਾ ਮੇਰਾ ਮੇਰੇ ਵੱਲ ਮੇਰਾ ਦੇਖੀ ਸ਼ਰਟ ਵਾਲਾ ਦੇਖੀ ਆ ਮੇਰਾ।
ਹਨਾ। ਬਲੈਕ ਕਲਰ।
ਮੇਰੇ ਵਾਲਾ ਦੂਸਰਾ ਚੌੜਾ ਜਿਹਾ।
ਜਿਉਂਦਾ ਵਸਦਾ ਰਹੇ ਬਾਪੂ ਜੀ। ਜੇ ਕੈਨੇਡਾ ਨਹੀਂ ਗਏ ਨਹੀਂ ਹੈ ਤਾਂ ਕੈਨੇਡਾ ਦੀਆਂ ਚੀਜ਼ਾਂ ਦਾ ਵਰਤ ਲਾਂਗੇ, ਕਹਿ ਦਾਂਗੇ ਅਸੀਂ ਤਾਂ ਕੈਨੇਡਾ ਗਏ ਹਾਂ।
ਦੱਸਣ ਜੋਗਰੇ ਤਾਂ ਹੋ ਗਏ ਵੀ ਸਾਡੇ ਕੋਲ ਵੀ ਸਮਾਨ ਆਉਂਦਾ, ਅਗਲਾ ਉਹੀ ਨੀ ਕਹੂਗਾ ਵੀ ਧੱਕੇ ਖਾਂਦੀਆਂ ਫਿਰਦੀਆਂ ਕਿ ਨਹੀਂ।
ਹਾਂ, ਸਮਾਨ ਆਉਂਦਾ ਹਾਂ। ਆ ਆ ਆ ਚੋਪਨਾ, ਉਹ ਸੋਪਨਰ ਨਾਲ ਨਾ ਮੈਂ ਉਹ ਥਰੈਡਿੰਗ ਪਲਸਨ ਕੱਢ ਲਿਆ ਕਰੂੰਗੀ।
ਆਏ ਤੇਰੀ ਪੋਤੀ ਵਾਸਤੇ ਦਿੱਤਾ।
ਲੈ ਸੋਹਣਾ ਵੀ ਆਇਆ ਨੀ ਤੈਨੂੰ ਵਿੱਚ। ਲੈ ਸੱਚੀ ਆ ਦੇ, ਮੈਨੂੰ ਐ ਜਿਹਾ ਮਿਲਿਆ ਛੱਲਾ ਦੇ।
ਫਿਰ ਮੇਰੇ ਕੋਲ ਪਲਸਨ ਆ।
ਹੂੰ।
ਤੁਸੀਂ ਮੈਨੂੰ ਦਿਖਿਆ ਹੀ ਨਾ ਜਾ ਛੋਟਾ ਜਿਹਾ ਜਿੰਨੇ ਦੀ ਤੇ ਫਿਰਦੀ ਆ ਮੈਂ।
ਆਪਦਾ ਆਪਦਾ ਲੁਕੋ ਕੇ ਬੈਗਾਂ ਚ ਪਾ ਲਓ।
ਹਾਂ।
ਮੇਰੀ ਦੀ ਦੇ ਬੇਬੇ ਵਾਲਾ ਦੇਖੀ ਹੈ, ਬੇਬੇ ਵਾਲਾ ਛੱਲਾ ਤੇਰਾ।
ਬਸ ਮੈਂ ਤੁਹਾਡੇ ਵਾਲੀ ਦੇਖਿਆ ਨਹੀਂ।
ਇਹ ਵੀ ਮੇਰੇ ਬਹੁਤ
ਮੈਂ ਆਪਦਾ ਨਾ ਨਾ ਮੈਂ ਦੇਖਾਂ ਨਾ
ਨਹੀਂ, ਆਪਦਾ ਲੱਕ ਲੁਕੋਲਾ ਪਹਿਲਾਂ।
ਚੱਲ ਦਿਖਾ ਤਾਂ ਦੇ, ਕੋਈ ਨਾ।
ਦਿਖਾਵਾਂ। ਨਾ।
ਆਏ ਦੇਖ ਤਾਂ ਸਾਰਾ ਰਹੀ ਆ ਭਾਈ।
ਦੇਖਣ ਵਾਲੇ ਸਾਰੇ ਪਾਸੇ ਲੱਗ ਰਹੇ ਕੋਤਰੀ ਵਾਂਗੂ, ਕਦੇ ਉੱਧਰ ਝਾਕਦੇ ਨੇ, ਕਦੇ ਮੇਰੇ ਕੰਨੀ ਝਾਕਦੇ ਨੇ ਆ।
ਮੈਂ ਤਾਂ ਕਹਿੰਦੀ ਨਹੀਂ ਵੀ ਕੱਢੋ।
ਤੁਸੀਂ ਆਪੇ ਕਰਦੇ ਨੀ।
ਉਹ ਕੁੱਤੇ ਦੀ ਵੱਡੀ ਹੋਈ ਹੈ ਬਹੁਤ।
ਉਹ ਅਸੀਂ ਲੈ ਕੇ ਥੋੜੀ ਜਾਂਦੇ ਤੇਰਾ ਸਮਾਨ।
ਮੈਂ ਕਿਹੜਾ ਤੁਹਾਨੂੰ ਕਿਹਾ ਵੀ ਮੈਨੂੰ ਦਿਖਾਓ।
ਹਾਏ ਨਹੀਂ, ਮੇਰਾ ਬਿੱਲਾ ਜਿਹਾ ਕਿੱਥੇ ਡਿੱਗ ਗਿਆ ਨੀ।
ਪਤਾ ਨਹੀਂ ਮੈਂ ਤਾਂ ਕਿੱਥੇ ਆ ਵੀ ਮੈਂ ਤਾਂ
ਕਿਉਂ ਮੈਂ ਪਾ ਕੇ ਦਿੱਤੇ
ਪਿੱਛੇ ਆ, ਪਿੱਛੇ ਪਿੱਛੇ ਦੇ, ਪਿੱਛੇ ਦੇ ਉੱਪਰ
ਚੀਜ਼ ਪਈ ਹੁੰਦੀ ਹੈ।
ਬੇਬੇ ਵਾਂਗੂ ਜਿਵੇਂ ਬੇਬੇ ਨੇ ਛੱਲਾ ਦੇਖਿਆ ਨੀ, ਪਹਿਲੀ ਕਹਿੰਦੀ ਕਹਿੰਦੀ ਮੈਨੂੰ ਛੱਲਾ ਤਾਂ ਪਾਇਆ ਨੀ।
ਆ ਦੇਖ।
ਮੇਰੇ ਤਾਂ ਚੀਜ਼ ਪਈ ਮੈਨੂੰ ਤਾਂ ਵਧੀਆ ਨਹੀਂ ਲੱਗਦਾ ਕੁਛ।
ਹੈ ਨਹੀਂ ਇਹ ਚ।
ਹੋਰ ਜਦੋਂ ਸਾਨੂੰ ਫੜਾ ਦੇ।
ਨਹੀਂ ਵਧੀਆ ਲੱਗਦਾ ਤੂੰ ਬਸ।
ਕਿਉਂ ਫੜਾ ਦਾ ਮੇਰੇ ਪੋਤੇ ਦਾ ਹਿੱਸਾ ਹੈ।
ਆ ਸੀ।
ਆਹ ਕੀ ਇਹ ਪੈਰ ਜਾਏ।
ਲੈ ਦਿਖਾਈ ਨੀ, ਦਿਖਾਈ ਦੇਖਾਂ।
ਪੈਰ ਨਹੀਂ ਹੈਗਾ, ਜੁੱਤੀ ਹੋਊਗੀ।
ਕਹਿੰਦੀ ਪੈਰ ਆ।
ਆਹ ਦੇਖ।
ਪੈਰ ਹਾਂ ਪੈਰ
ਸ਼ੁਭ ਲక్ష్ਮੀ ਵਾਲਾ ਤੇਰਾ ਵਾਲਾ ਤਾਂ ਉਹ ਸਭ ਤੋਂ ਬੈਸਟ ਹੈ।
ਇਹ ਬੁੜੀ ਪੀਸ ਕੇ ਤੇ ਚੜਾ ਦੀ।
ਮੇਰੇ ਵਾਲਾ ਆਹ ਪੰਜਾਬੀ ਟਾਈਪ।
ਲੈ ਦਿਖਾਈ ਨੀ ਤੇ ਲਫਾਫਾ ਦਿਖਾ ਤੇ ਲਫਾਫਾ ਦੇਖਾਂ।
ਲਫਾਫਾ ਹੀ ਤਾਂ ਪਿਲਸਣਾ ਨੇ
ਸਮਾਨ ਨਹੀਂ ਕੱਢਦੇ ਭਾਈ, ਸਾਡੇ ਕੋਲ ਵੀ ਸੇਮ ਹੀ ਆ।
ਸਾਰਾ ਕੁਝ ਕੱਢ ਕੇ ਲੈ ਕੀ ਪਤਾ ਬਣੇ ਮੇਰੇ ਮਗਰ ਕਿਵੇਂ ਕੱਢ ਗਏ।
ਬਸ ਉਹੀ ਆ,
ਉਹੀ ਆ ਦੇਖ ਮੈਂ ਕਿਹਾ ਪਿਲਸਣਾ।
ਸੇਮ ਹੀ ਆ ਸਾਰਿਆਂ ਦਾ। ਉਹਨਾਂ ਨੇ ਲਿਖ ਕੇ ਭੇਜੀਆਂ ਦੀਆਂ ਪਰਚੀਆਂ ਪਾਈਆਂ ਤੀ ਉਹਨਾਂ ਨੇ ਵੀ ਆਹ ਸਮਾਨ ਸਾਰਿਆਂ ਨੂੰ ਦੇ ਦੀ।
ਵੀ ਭਾਈ ਕੱਲ ਨੂੰ ਭਾਈ
ਉੱਪਰ ਜਾਣ ਤੀਵੀਆਂ ਹਨਾ।
ਹੋਰ ਅੱਡ ਅੱਡ ਲਿਫਾਫੇ ਉਹ ਕਰੇ ਤੇ ਨਾ।
ਹਾਂ, ਸਾਰੇ ਚੀਜ਼ਾਂ ਅਸੀਂ ਵੰਡ ਲਈਆਂ। ਮੈंने ਸੋਚ ਵੀ ਲਿਆ ਵੀ ਆ ਕਿਹਨੂੰ ਦੇਣਾ, ਕਿਹਨੂੰ ਦੇਣਾ, ਕਿਹਨੂੰ ਦੇਣਾ, ਕਿਹਨੂੰ ਦੇਣਾ।
ਮੈਂ ਵੀ ਬੜੇ ਸੋਚ ਲਿਆ ਵੀ ਪਿਲਸਨ ਰਸ ਮੈਂ ਰੱਖਣਾਗਾ।
ਆਇਆ ਮੰਮੀ ਨੂੰ ਦੇ ਦੂੰਗੀ ਮੈਂ।
ਐ ਰੋ ਪੈਨਸਲ ਘਟਾਇਆ ਕਰੂੰਗੀ।
ਹੁਣ ਮੈਨੂੰ ਆਇਆ ਦਿਮਾਗ ਵੀ ਇਹ ਮੈਂ ਮੰਮੀ ਨੂੰ ਦੇ ਦੂੰ। ਮੰਮੀ ਨੇ ਨਾ ਜਦੋਂ ਉਹ ਡਿਊਟੀ ਲੱਗਦੀ ਨਾ, ਉਹ ਅੱਡ ਅੱਡ ਉਹਨਾਂ ਨੇ ਉਹ ਪਾਣੇ ਹੁੰਦੇ ਨੇ ਨਾ, ਉਹ ਨਾਮ
ਹਾਂ
ਕਾਰਡ ਜੇ।
ਨਾਮ ਜਿਹੇ ਵਾਲੇ ਗਲਾ ਚੋਂ ਨਾਮ ਜਿਹੇ ਨਹੀਂ ਪਾਣੇ ਹੁੰਦੇ ਅੱਡ ਅੱਡ, ਕਦੇ ਕਿਹੜਾ ਪਾਉਣਾ ਹੁੰਦਾ ਆ, ਧਾਗਾ ਇੱਕੋ ਹੀ ਰਹਿ ਜੂਗਾ, ਨਾਮ ਬਦਲੀ ਜਾਇਆ ਕਰੂ ਇਹਦੇ ਵਿੱਚ,
ਹਾਂ ਹੂੰ ਹੂੰ
ਹੋਰ ਨਾ ਤੇਰੀ ਮੰਮੀ ਨੂੰ ਕਹਿ ਕੇ ਬਾਪੂ ਨੇ ਤੈਨੂੰ ਨਿਸ਼ਾਨੀ ਭੇਜੀ ਹੈਗੀ।
ਹਨਾ।
ਹਾਂ, ਤੇ ਮੰਮੀ ਇਹ ਬਾਪੂ ਨੂੰ ਭੇਜੀ।
ਕਹਿ ਗੁੱਸੇ ਨਾ ਹੋਵੋ, ਸਾਰਿਆਂ ਨੂੰ ਦੇਤੀ।
ਲੱਕ ਤੇ ਨਹੀਂ, ਲੱਕ ਤੇ ਨਹੀਂ ਹੋਣਾ ਨਹੀਂ ਮੈਂ ਲੱਕ ਤੇ।
ਚਲੋ ਭਾਈ ਮਾਨ ਦਾ ਚਾਹੇ ਕਿਸੇ ਨੇ ਇੱਕ ਰੁਪਈਆ ਹੀ ਦੇਤਾ, ਉਹ ਵੀ ਲੱਖਾਂ ਵਰਗਾ।
ਨਹੀਂ, ਬਹੁਤ ਸੋਹਣਾ ਬਾਪੂ ਜੀ, ਸੱਚੀ ਗੱਲ ਆ, ਨਹੀਂ ਕੋਈ ਨਹੀਂ ਕਰਦਾ ਹੈਗਾ ਐਵੇਂ, ਬਹੁਤ ਫਿਰ ਵੀ ਕਰਦੇ ਹੋ ਤੁਸੀਂ ਸਾਡੇ।
ਹਾਂ, ਨਾਲੇ ਆਪਾਂ ਤਾਂ ਬਈ ਦੇਖ ਕੋਈ ਵੀ ਜਿਹੜਾ ਵੀ ਸਮਾਨ ਭੇਜਦਾ ਆਪਾਂ ਕਦੇ ਨਹੀਂ ਰੱਖਦੇ, ਜਿਹੜਾ ਹੁੰਦਾ ਅਗਲੇ ਦਾ ਦਿੰਨੇ ਆ। ਅੱਜ ਤੱਕ ਕਿਸੇ ਦਾ ਨਹੀਂ ਰੱਖਿਆ ਹੈਗਾ, ਨਾ ਪ੍ਰਮਾਤਮਾ ਖਵਾਵੇ ਨਾ ਖਾਈਏ, ਹਨਾ। ਜਿਵੇਂ ਅਗਲੇ ਨੇ ਕਿਹਾ ਆਪਾਂ ਤਾਂ ਹਮੇਸ਼ਾ ਦਿੰਨੇ ਆ ਵੀ ਉਹਦੀ ਆਪ।
ਨਹੀਂ ਠੀਕ ਆ, ਬਹੁਤ ਸੋਹਣਾ ਬਾਪੂ ਜੀ ਸਾਰਾ ਸਮਾਨ। ਬਹੁਤ ਬਹੁਤ ਧੰਨਵਾਦ।
Thank you, thank you, thank you ਬਾਪੂ ਜੀ।
ਜਵਾਕ ਸਾਡੇ ਖੁਸ਼ ਹੋ ਜਾਣਗੇ ਦੇਖ ਕੇ।
ਹੂੰ, ਬਸ ਉਹ ਆਈ ਖੁਸ਼ੀ ਦੇਖਣਾ ਚਾਹੁੰਦੇ ਤੇ ਵੀ ਤੁਸੀਂ ਕਿਵੇਂ ਉਛਲਦੀ ਹੋ ਸਮਾਨ ਦੇਖ ਕੇ।
ਅਸੀਂ ਉਛਲੇ ਤਾਂ ਇਹਦੇ ਜਵਾਕ ਟੱਪਣਗੇ, ਮਾਰਨਗੇ ਤੇ ਟੁੱਟ ਗੁੱਸੀਆਂ।
ਇਹ ਵੀ ਤੇਰੇ ਨਾਲ ਦਾ ਹੈਗਾ, ਇਹ ਵੀ ਘੱਟ ਤੇਰੇ ਨਾਲ
ਬਹੁਤ ਸੋਹਣਾ ਹੁੰਦਾ ਕਦੀ।
ਤੇਰੀ ਭਾਈ।
ਕੋਈ ਨੀ।
ਇਹਨੂੰ ਕਹਿੰਦੇ ਮੇਰੇ ਬਾਪੂ ਆਖਿਆ ਤਾਂ
ਦੇਖਾਂ, ਉਹ ਬਹੁਤ ਉਹ ਪਹਿਲਾਂ ਉਹ ਕੱਲਾ ਆਉਂਦਾ ਹੁੰਦਾ ਸੀ, ਹੁਣ ਉਹ ਬੁੜੀ ਨੂੰ ਵੀ ਲੈ ਕੇ ਆਉਣ ਲੱਗ ਗਿਆ।
ਬੇਬੇ ਤਾਂ ਐਂ ਕਰਦਾ ਦੇਖੀ ਬੇਬੇ ਬੇਬੇ ਬੇਬੇ
ਪਤਲੀ ਜਿਹੀ ਲੱਕੜੀ ਨੂੰ ਨੱਚਣਾ ਪਈ ਕਰੀ ਜਾਂਦੀ ਆ।
ਹਾਂ, ਤੂੰ ਵੀ ਦੇਖਦੀ ਆ।
ਬੇਬੇ ਦੇਖੀ ਐਂ ਕਰਦਾ ਤਾਂ
ਤੁਸੀਂ ਦੇਖਦੇ ਨਾ ਉਹਨੂੰ ਬੁੜੇ ਨੂੰ?
ਅੱਜ ਸਨੀ ਜਦੋਂ ਆ ਜਾਂਦਾ ਨਾ, ਉਹ ਮੰਮੀ ਕੋਲ ਭੱਜੀ ਹੋਇਆ, ਮੰਮੀ ਤੇਰਾ ਫਰੈਂਡ, ਤੇਰਾ ਫਰੈਂਡ। ਇੱਕ ਉਹ ਜਿਹੜੀ ਬਾਹਰੋਂ ਹੈ ਕਨੇਡਾ ਤੋਂ ਆਂਟੀ ਜੀ ਹਨਾ, ਉਹ ਪਾਉਂਦੀ ਹੁੰਦੀ ਆ।
ਹਾਂ, ਉਹ ਉੱਥੇ ਰਹਿੰਦੀ ਆ, ਉਹ ਜਿਹੜੀ ਕਹਿੰਦੀ ਆ ਹੂ nice cup tea, nice cup tea, ਉਹ ਉਹ ਜਿਹੜੀ ਕਹਿੰਦੀ ਹੂ ਚਾਹ ਪੀ ਲਓ।
ਉਹ ਪਤਾ ਨੀ ਮੈਂ ਤਾਂ ਇਹਨਾਂ ਦੇ ਗਾਣੇ ਜੇ ਆ ਤੇ ਨੱਚਦੀ ਹੁੰਦੀ ਆ ਉਹ ਨੀ ਕੋਕਾ ਦੇ ਇੱਕ ਦਿਲ
ਉਹ ਨਹੀਂ, ਉਹ ਐ।
ਅੱਛਾ, ਇਹ ਦੂਜੀ ਕਹਿੰਦੀ ਤੂੰ ਇੱਕ ਹੋਰ ਆ, ਉਹ ਵੀ ਉਹ ਕਿਹੜੀ ਕੰਟਰੀ ਚ ਆ ਜਿਹੜੀ
ਮੰਗਦਾ, ਪਾਸੇ ਜੇ ਮਾਰਦੀ ਹੁੰਦੀ ਆ ਹਨਾ।
ਉਹ ਬਾਹਰ ਨੱਚਦੀ
ਉਹ ਆ?
ਉਹ ਜਦੋਂ ਉਹ ਆਉਂਦੀ ਆ ਉਦੋਂ ਡੈਡੀ ਕੋਲ ਭੱਜ ਜਾਂਦੀ ਆ, ਵੱਡੇ ਡੈਡੀ ਤੇਰੀ ਸਹੇਲੀ।
ਹੈਗੀ, ਬਾਹਲੀ ਵੀਡੀਓ ਪਾਉਂਦੀ ਹੈ।
ਭਾਬੀ, ਤੈਨੇ ਦੂਜੀ ਨੀ ਦੇਖੀ, ਇੱਕ ਹੋਰ ਆ ਜਿਹੜੀ ਜਿਹੜੀ ਡਰੈਸਾਂ ਪਾ ਕੇ ਵੀਡੀਓ ਬਣਾਉਂਦੀ ਆ, ਆਂਟੀ ਜੀ ਬਹੁਤ ਸੋਹਣੀ ਆ।
ਹਾਂ, ਮੈਂ ਸਮਝ ਗਈ।
ਹੂ ਚਾਹ ਪੀ ਲਓ, ਹੂ nice cup tea, one cup tea.
ਉਹ ਨੀ ਮੈਂ ਦੇਖੀ ਹੈਗੀ।
ਇੱਕ ਹਲਕਾਰੇ ਦੇ ਵਾਲੇ ਮਾਰਦੀ ਆ ਹੂ ਹੂ ਇਹ ਜਿਹੇ ਵਾਲੇ ਕਰਦੀ।
ਜਸਨੀ ਜੇ ਕੱਢਦੀ ਆ ਜਦੋਂ ਕਈ ਵਾਰ ਮੂਹਰੇ ਆ ਜਾਂਦੇ ਨੇ, ਬਸ ਫੇਰ ਉਹ ਐ ਭੱਜ ਨੇ, ਵੱਡਾ ਡੈਡੀ ਤੇਰਾ ਫਰੈਂਡ ਆ ਗਿਆ, ਦਾਦੀ ਤੇਰਾ ਫਰੈਂਡ ਆ ਗਿਆ, ਉਹਨਾਂ ਨੂੰ ਸੰਭਾਲ ਕੇ।
ਗਾਣਿਆਂ ਤੇ ਬਣਾਉਂਦੀ।
Thank you, thank you, thank you so much ਬਾਪੂ ਜੀ।
ਬਹੁਤ ਬਹੁਤ ਧੰਨਵਾਦ ਬਾਪੂ ਜੀ।
ਇਹਨਾਂ ਨੇ ਤਾਂ ਪਹਿਲਾਂ ਹੀ ਕਰਤਾ, ਇਹ ਤਾਂ ਪਾ ਕੇ ਆਪਦਾ ਸਮਾਨ ਬਹਿ ਗਏ।
ਪਾ ਕੇ ਮੈਂ ਸਾਰਾ ਸਮਾਨ ਦਿਖਾਤਾ।
ਮੈਂ ਕਹਿੰਦਾ ਜਰਾ ਫੋਟੋ ਸੈਂਡ ਕਰ ਦਿਓ ਜਦੋਂ ਮੈਂ ਜਵਾਕਾਂ ਨੂੰ ਦੇ ਦੂੰ।
ਹੈਂ?
ਜਦੋਂ ਮੈਂ ਜਵਾਕਾਂ ਨੂੰ ਦੇ ਦੂੰ।
ਛੋਟੀਆਂ ਛੋਟੀਆਂ ਕਲਿੱਪਾਂ ਬਣਾ ਲਿਆ ਉਹ ਹਨਾ।
ਮੈਂ ਤਾਂ ਬਣਾ ਲੈਂਦੀ, ਬਲੌਗ ਪਾ ਦਿੰਦੀ ਬਣਾ ਕੇ YouTube ਤੇ।
ਹਾਂ।
ਮੈਂ ਜਦੋਂ ਜਵਾਕਾਂ ਨੂੰ ਦੂੰਗੀ ਸਮਾਨ।
ਤਿੰਨ ਚਾਰ ਮਿੰਟ ਦਾ ਬਣਾ ਦਿੰਦੀ ਹਾਂ।
ਐਵੇਂ ਟੇਢਾ ਕਰਕੇ ਬਣਾ ਕੇ ਲਿਆਇਓ ਫੋਨ, ਠੀਕ ਆ? ਬੱਚਿਆਂ ਦਾ ਐਕਸਪ੍ਰੈਸ਼ਨ ਦੇਖਣਾ ਆਪਾਂ ਨੇ।
ਠੀਕ ਹੈ, ਠੀਕ ਹੈ, ਠੀਕ।
ਫਿਰ ਆਪਾਂ ਬਲੌਗ 'ਚ ਪਾ ਦਾਂਗੇ ਆਪਣੇ 'ਚ।
ਠੀਕ ਹੈ।
ਹਨਾ?
ਦੇਖੀ ਨਹੀਂ ਸੂਟ ਪੈਣਾ।
ਹੂੰ।
ਦਿਖਦਾ ਨਹੀਂ।
ਚਲੋ ਜੀ, ਓਕੇ, ਬਾਏ।
ਬਸ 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 ਭਾਬੀ।